ਲੈ ਹੁਣ ਤੇ ਮੇਰਾ ਛੋਟਾ ਪੁੱਤ ਵੀ ਵਿਆਹ ਗਿਆ, ਹੁਣ ਤਾਂ ਮੈਂ ਜਮਾਂ ਸੌਖਰੂ ਹੋ ਗਈ, ਹੁਣ ਤਾਂ ਮੈਨੂੰ ਕਾਸੇ ਦੀ ਸੋਚ ਨਹੀਂ ਹੈਗੀ। ਦੋਨੇ ਪੁੱਤ ਘਰ ਬਰੋਬਰ ਹੋ ਗਏ ਆਪਦੇ।
ਮੰਮੀ, ਕੀ ਕਰੀ ਜਾਂਦੇ ਤੁਸੀਂ?
ਮੈਂ ਕੀ ਕਰਨਾ, ਮੈਂ ਤਾਂ ਐਂ ਸੋਚੀ ਜਾਂਦੀ ਸੀ, ਮਾਂ ਲੈ ਹੁਣ ਤਾਂ ਛੋਟਾ ਵੀ ਵਿਆਹ ਗਿਆ, ਉਹ ਵੀ ਅੱਜ ਘਰ ਬਾਰ ਦਾ ਹੋ ਗਿਆ, ਹੁਣ ਤਾਂ ਹੁਣ ਤਾਂ ਮੈਨੂੰ ਕਾਸੇ ਦੀ ਟੈਨਸ਼ਨ ਨਹੀਂ ਹੈਗੀ।
ਮੰਮੀ, ਟੈਨਸ਼ਨ ਲੈਣੀ ਪੈਣੀ ਆ ਕਿਉਂਕਿ ਰਵੀ ਰੋਜ਼ ਹੀ ਮੋਟਰਸਾਈਕਲ ਲੈ ਕੇ ਚੱਲ ਜਾਂਦਾ, ਪੈਟਰੋਲ ਫੂਕਣ ਚੱਲ ਜਾਂਦਾ, ਕਦੀ ਉੱਧਰ ਚੱਲ ਜਾਂਦਾ, ਕਦੀ ਉੱਧਰ ਚੱਲ ਜਾਂਦਾ।
ਕਿਉਂ, ਹੁਣ ਕੀ ਹੋ ਗਿਆ?
ਕੰਮ ਉਹ ਕਰਦਾ ਨਹੀਂ, ਵਿਆਹ ਹੁੰਦਾ ਅਸੀਂ ਕਰ ਦਿੱਤਾ ਹੈ।
ਲੈ ਫੇਰ ਕੀ ਹੋ ਗਿਆ, ਕਰ ਲੂਗਾ ਕੰਮ।
ਫੇਰ ਫੈਮਿਲੀ ਵਧੀਆ ਹੁੰਦੀ।
ਉਹ ਤਾਂ ਮੈਨੂੰ ਪਤਾ ਹੈ, ਥੋੜਾ ਚਿਰ ਤਾਂ ਵਿਆਹ ਨੂੰ ਹੋਇਆ, ਚੱਲ ਕਰ ਲਾਂਗੇ ਚਾਅ ਲਾਡ ਪੂਰੇ ਜਿਹੜੇ ਕਰਦਾ ਹੈ।
ਮੰਮੀ, ਜੇ ਆਪਣੇ ਪੱਲੇ ਖਰਚਾ ਹੋਏਗਾ ਨਾ ਤਾਂ ਹੀ ਆਪਣੀ ਵਹੁਟੀ ਨੂੰ ਐਸ਼ ਕਰਾ ਸਕੇਗਾ, ਨਹੀਂ ਤਾਂ ਉਹ ਵੀ ਮੂੰਹ ਵੱਲ ਦੇਖਿਆ ਕਰੇਗੀ ਸਾਰੇ ਦੇ।
ਨਹੀਂ ਹਰਪ੍ਰੀਤ, ਤੂੰ ਕਹਿਣਾ ਕੀ ਚਾਹੁੰਦੀ ਐ?
ਦੇਖੋ ਤੁਸੀਂ ਹੁਣ ਇਹ ਵੀ ਕੰਮ ਕਰਦੇ ਰਹਿੰਦੇ ਸੀ ਸਾਰਾ ਦਿਨ, ਪਰ ਫਿਰ ਵੀ ਰਵੀ ਨੂੰ ਇਦਾਂ ਨਹੀਂ ਨਾ ਕਰਨਾ ਚਾਹੀਦਾ।
ਹਾਂ ਹਾਂ, ਐਂ ਤਾਂ ਮੈਨੂੰ ਪਤਾ ਹੈ ਵੀ ਸਾਰਾ ਦਿਨ ਚਰਨਾ ਕੰਮ ਕਰਦਾ ਖੇਤਾਂ 'ਚ, ਵੀ ਰਵੀ ਵਿਹਲਾ ਰਹਿੰਦਾ, ਉਹ ਤਾਂ ਮੈਨੂੰ ਪਤਾ ਹੈਗਾ ਪੁੱਤ। ਪਰ ਹੁਣ ਆਏ ਆ ਨਾ ਵੀ ਨਵਾਂ ਨਵਾਂ ਵਿਆਹ ਜਿਹਾ ਹੋਇਆ ਸੀ, ਹਜੇ ਮੈਂ ਉਹਨੂੰ ਕਹਿੰਦੀ ਸੋਹਣੀ ਵੀ ਨਹੀਂ ਸੀ ਲੱਗਦੀ। ਹੁਣ ਚੱਲ ਕੋਈ ਨਾ, ਹੁਣ ਉਹਨੂੰ ਮੈਂ ਕਹੂੰਗੀ ਵੀ ਤੂੰ ਵੀ ਖੇਤਾਂ ਵੱਲ ਜਾਇਆ ਕਰ, ਥੋੜਾ ਘਣਾ ਕੰਮ ਕਰਵਾਇਆ ਕਰ ਉਹਦੇ ਨਾਲ। ਜੇ ਵਾਲਾ ਨਹੀਂ ਤਾਂ ਘੰਟੇ ਦੋ ਘੰਟੇ ਦਾ ਲਵਾਇਆ ਕਰ ਨਾ ਨਾਲ। ਹੁਣ ਜੇ ਆਪਾਂ ਦਿਹਾੜੀ ਪਾਉਣੇ ਆ ਖੇਤਾਂ 'ਚ, ਫਿਰ ਆਪਣੇ ਗੱਲ- ਪੱਲੇ ਕੀ ਬਚੂਗਾ?
ਤੁਹਾਡੀ ਗੱਲ ਤੇ ਸਹੀ ਹੈਗੀ ਹੈ, ਪਰ ਹੁਣ ਜਿੰਨੇ ਪੈਸੇ ਹੁੰਦੇ, ਜਿੰਨੇ ਪੈਸੇ ਦੇ ਦੁੰਦੋ ਕੋਈ ਹਿਸਾਬ ਨਹੀਂ ਹੁੰਦਾ ਉਹਦੇ ਕੋਲ ਪੈਸਿਆਂ ਦਾ। ਜਦੋਂ ਪੁੱਛ ਲਿਓ ਫਿਰ ਉਹ ਲੜਨ ਲੱਗ ਪੈਂਦਾ। ਫਿਰ ਤੁਹਾਨੂੰ ਪਤਾ ਮੈਂ ਕੀ ਕਰਾਂ ਇਹਦੇ ਵਿੱਚ? ਮੈਂ ਸਿਰਫ ਤੁਹਾਨੂੰ ਹੀ ਕਹਿ ਸਕਦੀ ਹੈਗੀ, ਹੋਰ ਮੈਂ ਉਹਨੂੰ ਕੀ ਕਹਿ ਸਕਦੀ ਰਵੀ ਨੂੰ?
ਉਹਦਾ ਨਾ ਸੁਭਾਅ ਹੀ ਇਹੋ ਜਿਹਾ। ਨਹੀਂ ਹਰਪ੍ਰੀਤ, ਉਹਦਾ ਨਾ ਸੁਭਾਅ ਹੀ ਇਹੋ ਜਿਹਾ ਹੈਗਾ, ਉਹਦੇ ਦਿਲ 'ਚ ਕੋਈ ਪਾਪ ਨਹੀਂ ਹੈਗਾ।
ਮੈਂ ਪਾਪ ਦੀ ਤੇ ਗੱਲ ਹੀ ਨਹੀਂ ਕੀਤੀ ਆ, ਮੈਂ ਸਿਰਫ ਇਹ ਗੱਲ ਕਰਦੀ ਆ ਕਿ ਉਹ ਥੋੜਾ ਬਹੁਤਾ ਕੰਮ ਕਰੇ, ਜ਼ਿਆਦਾ ਨਹੀਂ ਤਾਂ ਜ਼ਿਆਦਾ ਥੋੜਾ ਬਹੁਤਾ ਤਾਂ ਕੰਮ ਕਰੇ ਉਹ।
ਕੋਈ ਨਾ, ਮੈਂ ਉਹਨੂੰ ਸਮਝਾਉਂਗੀ ਵੀ ਹੁਣ ਤਾਂ ਤੇਰੇ ਵਿਆਹ ਨੂੰ ਵੀ ਕਈ ਮਹੀਨੇ ਹੋ ਗਏ ਪੁੱਤ, ਵੀ ਤੂੰ ਖੇਤਾਂ ਵੱਲ ਜਾਇਆ ਕਰ, ਆਪਣੇ ਭਾਈ ਨਾਲ ਕੰਮ ਕਰਵਾਇਆ ਕਰ, ਤੇ ਦੋਨੇ ਕੰਮ ਕਰੋਗੇ ਤਾਂ ਹੀ ਸੌਖੀ ਰੋਟੀ ਖਾਓਗੇ। ਨਹੀਂ ਤੈਨੂੰ ਪਤਾ ਜੇ ਅੱਜ ਦੇ ਘਰੀ ਦਿਹਾੜੀ ਪਾਉਣ ਲੱਗ ਗਏ ਤਾਂ ਸਾਰੀਆਂ ਦਿ- ਜਿੰਨੀ ਫਸਲ ਆਊਗੀ ਸਾਰੀ ਦਿਹਾੜੀ ਮੂੰਹੇ ਨਿਕਲ ਜੂਗੀ। ਹੁਣ ਇੰਨਾ ਖਰਚਾ ਵਿਆਹ ਤੇ ਕਰਕੇ ਹਟੇ ਆ ਆਪਾਂ, ਤੇ ਕਿੱਲੇ ਆਪਣੇ ਕੋਲ ਸਾਰੇ ਚਾਰ ਨੇ ਹੈਂ। ਹੁਣ ਦੇਖ ਕੇ ਟਾਈਮ ਪਾਸ ਕਰਨਾ ਪਊ ਆਪਾਂ ਨੂੰ, ਅਜੇ ਸਾਰਾ ਮੂਹਰੇ ਸਾਲ ਪਿਆ ਹੈ ਖਰਚਾ ਕਰਨ ਵਾਲਾ। ਜੇ ਹੁਣ ਫਸਲ ਤੇ ਮਾੜਾ ਮੋਟਾ ਖਰਚਾ ਪੱਠਾ ਕਰਾਂਗੇ ਤਾਂ ਦੋ ਦਾਣੇ ਆਪਣੇ ਪੱਲੇ ਆਉਣਗੇ।
ਚਲੋ ਮੇਰਾ ਕੰਮ ਸੀ ਤੁਹਾਨੂੰ ਕਹਿਣਾ, ਹੁਣ ਤੁਸੀਂ ਅੱਗੋਂ ਦੇਖ ਲਿਓ।
ਕੋਈ ਨਾ, ਮੈਂ ਤੇਰੀ ਗੱਲ ਮੰਨਦੀ ਐ ਵੀ ਉਹ ਖੇਤਾਂ ਵੱਲ ਨਹੀਂ ਜਾਂਦਾ ਹੈਗਾ, ਚੱਲ ਉਹਨੂੰ ਮੈਂ ਸਮਝਾਉਂਗੀ, ਹੁਣ ਆ ਜਾਂਦੇ ਉਹਨੂੰ।
ਠੀਕ।
ਤੇ ਕਰ ਲਿਆ ਕੰਮ ਧੰਦਾ?
ਹਾਂਜੀ ਹਾਂਜੀ, ਸਾਰਾ ਕੰਮ ਕਰ ਲਿਆ।
ਤੇ ਉਹ ਕੀ ਕਰੀ ਜਾਂਦੀ ਹੈ ਜੋਤੀ?
ਜੋਤੀ ਬਸ ਆਪਣੇ ਕਮਰੇ 'ਚ ਬੈਠੇ ਫੋਨ ਦੇਖਦੇ ਪਏ ਆ।
ਇਹਨਾਂ ਦੇ ਫੋਨਾਂ ਨੇ ਖਾ ਲਈ। ਉਹ ਹੁਣੀ ਖੇਤਾਂ ਵੱਲ ਜਾਂਦਾ, ਉਹ ਮੈਡਮ ਉਹ ਫੋਨ ਦੇਖਦੀ ਰਹਿੰਦੀ ਹੈ। ਚੱਲ ਕੋਈ ਨਾ ਪੁੱਤ, ਤੂੰ ਕਰ ਕੰਮ।
ਠੀਕ ਹੈ।
ਤੇ ਮੈਂ ਵੀ ਥੋੜਾ ਜਿਹਾ ਤੇਰੀ ਤਾਈ ਵੱਲ ਜਾ ਕੇ ਆਉਣਾ ਹੈਗਾ, ਉਧਰ ਜਾ ਕੇ ਆਉਣੀ ਹੈ।
ਠੀਕ ਠੀਕ ਹੈ, ਠੀਕ ਹੈ, ਤੁਸੀਂ ਜਾਓ।
ਠੀਕ ਹੈ।
ਹਾਂਜੀ,
ਹਾਂ, ਤੇ ਐਵੇਂ ਨਾ ਉਹ ਕਰੀ ਚੱਲਿਓ ਕੰਮ ਪਿੱਛੇ,
ਕੋਈ ਗੱਲ ਨਹੀਂ, ਤੁਸੀਂ ਜਾਓ।
ਦੋਨੇ ਭੈਣਾਂ ਬਣ ਕੇ ਰਿਹਾ ਕਰੋ।
ਕੋਈ ਗੱਲ ਨਹੀਂ, ਤੁਸੀਂ ਜਾਓ, ਅਸੀਂ ਕਰ ਲਾਂਗੇ ਕੰਮ।
ਹਾਂ, ਮੈਂ ਜਾਇਆ ਵਾਂ ਫਿਰ।
ਹਾਂਜੀ ਹਾਂਜੀ, ਜਾਓ ਤੁਸੀਂ।
ਲੈ ਸ਼ਾਮਕੋ ਸਾਰਾ ਕੰਮ ਨਿਮੇੜਤਾ ਤੇ ਹੁਣ ਸ਼ਾਮਕੋ ਕਰੂਗੀ ਰੈਸਟ।
ਨੀ ਸਮਕੋ ਕਰੀਐ।
ਹਾਂ ਹਾਂ ਅਮਨ, ਆ ਜਾ।
ਮੈਂ ਉਹਨਾਂ ਬੈਠੀ ਲੈ ਮੰਜੇ ਤੇ ਚੜੀ।
ਨਹੀਂ, ਮੰਜੇ ਤੇ ਤਾਂ ਹੁਣੀ ਚੜੀ ਸੀਗੀ ਮੈਂ, ਸਾਰਾ ਕੰਮ ਧੰਦਾ ਨਿਮੇੜਤਾ ਮੈਂ।
ਚੱਲ ਵਧੀਆ, ਤੂੰ ਤਾਂ ਟਾਈਮ ਨਾਲ ਵਿਹਲੀ ਹੋ ਜਾਣੀ ਹੈਗੀ। ਇੱਕ ਆਹ ਸਾਡੀ ਨੇ ਜਿਹੜੇ ਕੰਮ ਨਹੀਂ ਨਿਬੜਦੇਗੇ।
ਨੀ ਕਿਉਂ, ਤੁਹਾਡੇ ਕੰਮ ਕਾਹਦੇ ਨੇ ਭੈਣੇ? ਕਿ ਪਸ਼ੂ ਪਸਾਰਾ ਤੁਹਾਡੇ ਤਾਂ ਕਰਕੇ ਨੀ ਨਿਬੜਦਾ ਕੰਮ?
ਨੀ ਮੱਝਾਂ ਤਾਂ ਦੋ ਹੀ ਨੇ, ਕਿਹੜਾ ਬਾਲੀਆਂ ਨੇ।
ਹਾਂ।
ਆਹ ਸਾਡੇ ਤਾਂ ਸੋਟੜੇ ਨੀ ਆਖੇ ਲੱਗਦਾ।
ਨਹੀਂ ਆਹੋ, ਮੈਨੂੰ ਵੀ ਲੱਗਿਆ ਸੀ ਭੈਣੇ ਪਤਾ, ਸਾਰੇ ਆਪਣੇ ਆਹ ਗਲੀ ਵਾਲੀਆਂ ਹੋਰ ਵੀ ਗੱਲਾਂ ਕਰੀ ਜਾਂਦੀਆਂ ਸੀ। ਇੱਕ ਦਿਨ ਮੈਂ ਬਾਜ਼ਾਰ ਚੋਂ ਤੁਰੀ ਜਾਂਦੀ ਸੀ ਤੇ ਜਦੋਂ ਮੈਂ ਕੋਲੇ ਜੇ ਆ ਗਈ, ਮਗਰੋਂ ਚੁੱਪ ਕਰ ਗਈਆਂ ਹੌਲੀ ਹੌਲੀ ਜੇ।
ਹਾਂ।
ਸੁਣ ਤਾਂ ਮੈਨੂੰ ਗਿਆ ਸੀ, ਕਹਿੰਦੀਆਂ ਜਿਹੜਾ ਇਹਨਾਂ ਦਾ ਛੋਟਾ ਵਿਆਹ ਹੈ ਹੁਣ ਕੰਮ ਦਾ ਡੱਕਾ ਹੀ ਨਹੀਂ ਤੋੜਦਾ।
ਹੋਰ ਤੈਨੂੰ ਪਤਾ ਹੀ ਹੈ ਭੈਣੇ, ਲੋਕਾਂ ਨੂੰ ਤਾਂ ਗੱਲਾਂ ਥਿਆ ਜਾਂਦੀਆਂ ਨੇ। ਗੱਲਾਂ ਵੀ ਤਾਂ ਥਿਆਉਂਦੀਆਂ ਨੇ ਜੇ ਆਪਦੇ ਦਿੰਦੇ ਨੇ ਗੱਲਾਂ ਕਰਨ ਨੂੰ।
ਹਾਂ, ਇਹ ਤਾਂ ਅਮਨ ਹੈ ਸਹੀ ਗੱਲ ਆ।
ਜੇ ਮਾੜਾ ਮੋਟਾ ਉਹੀ ਗੱਲ ਆ ਕਿ ਕੰਮ ਕਰ ਲੈਣ, ਫਿਰ ਕਾਹਦੀਆਂ ਗੱਲਾਂ ਨੇਗੀਆਂ।
ਨਾਲੇ ਆਏ ਆ, ਪਹਿਲਾਂ ਤਾਂ ਚੱਲ ਵਿਹਲਾ ਹੈਗਾ ਸੀ, ਸਰੀ ਜਾਂਦਾ ਸੀ, ਜਦੋਂ ਹੁਣ ਵਿਆਹ ਹੋ ਗਿਆ ਹੁਣ ਤਾਂ ਕਬੀਲਦਾਰੀ ਵਧੂਗੀ, ਗਾਹਾਂ ਜਵਾਕ ਹੋਣਗੇ, ਕੰਮ ਤਾਂ ਇਹਨੂੰ ਕਰਨਾ ਹੀ ਪਊਗਾ।
ਲੈ ਵਧੂ ਕਿਉਂ ਨਹੀਂ, ਪੁੱਛਣਾ ਘਰ ਦਾ ਦੂਜੇ ਪਾਸੇ ਮੂੰਹ ਹੋ ਗਿਆ। ਇੰਨਾ ਪੈਸਾ ਲੱਗ ਗਿਆ ਵਿਆਹ ਤੇ, ਹਜੇ ਕਹਿੰਦਾ ਮੇਰੇ ਵਿਆਹ ਤੇ ਲਾਏ ਕੀ ਹੈ।
ਲੈ ਦੇਖ ਲੈ ਕੇ ਲਾਇਆ ਹੀ ਕੀ ਹੈਗਾ ਨਾ, ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਇੰਨੇ ਰਿਸ਼ਤੇਦਾਰ ਆਏ ਨੇ ਤੇ ਵਿਆਹ ਕਿਹੜਾ ਐਂ ਹੋ ਜਾਂਦੇ ਨੇ। ਹੈ ਦਸ ਲੱਡੂ ਜਲੇਬੀਆਂ ਪਕਾਈਆਂ, ਹੋਰ ਸਮਾਨ ਸੱਲਾ ਕਿੰਨਾ ਆਉਂਦਾ ਗਾ।
ਇਹਦੇ ਭਾਰੀ ਤਾਂ ਭੈਣੇ ਉਹੀ ਗੱਲ ਕਿ ਡੱਕਾ ਨਹੀਂ ਲਾਇਆਗਾ। ਇਹਦੇ ਤਾਂ ਗੱਲਾਂ ਨੇ, ਤੜਕੀ ਦਸ ਵਜੇ ਉੱਠਦਾ ਹੈਗਾ, ਫਿਰ ਉੱਠ ਕੇ ਮੋਟਰਸਾਈਕਲ ਚੱਕਦਾ ਹੈ, ਬਾਹਰ ਨੂੰ ਨਿਕਲ ਜਾਂਦਾ ਹੈ। ਇਹੋ ਜਿਹੇ ਇਹਦੇ ਯਾਰ ਦੋਸਤ ਨੇ ਜਿਹੜੇ ਐ ਨਹੀਂ ਕਹਿੰਦੇ ਭਈ ਤੂੰ ਕੰਮ ਕਰ, ਤੇਰੀ ਜ਼ਿੰਮੇਵਾਰੀ ਵੱਧ ਗਈ ਹੁਣ।
ਨੀ ਭੈਣੇ, ਮੰਡੀਰ ਵੀ ਇਹੋ ਜੀ ਆ, ਐ ਨੀ ਸੋਚਦੀ ਵੀ ਇਹਦਾ ਵਿਆਹ ਹੋਇਆਗਾ ਹੁਣ। ਮੰਡੀਰ ਤਾਂ ਐ ਕਹਿੰਦੇ ਵੀ ਹੁਣ ਵੀ ਸਾਡੇ ਨਾਲ ਉਵੇਂ ਫਿਰਦਾ ਰਹੇ ਜਿਵੇਂ ਪਹਿਲਾਂ ਫਿਰਦਾ ਸੀ।
ਹੋਰ ਹੁਣ ਬਗਾਨੀ ਧੀ ਨੂੰ ਕੀ ਦੋਸ਼ ਦੇਈਏ ਭਾਈ, ਜੇ ਉਹ ਕਹਿੰਦੀ ਹੈ ਉਹਨੂੰ ਟੁੱਟ ਕੇ ਪੈ ਜਾਂਦਾ ਹੈਗਾ।
ਬਹੂ ਤਾਂ ਠੀਕ ਹੈਗੀ?
ਬਹੂ ਤਾਂ ਠੀਕ ਹੈ।
ਚੱਲ ਸ਼ੁਕਰ ਆ, ਹਜੇ ਵੀ ਸ਼ੁਕਰ ਆ ਵੀ ਜੇ ਬਹੂ ਚੰਗੀ ਆ ਗਈ, ਜੇ ਕਿਤੇ ਬਹੂ ਵੀ ਮਾੜੀ ਆਉਂਦੀ ਤੇ ਫਿਰ ਜਮੀ ਜੁਗ ਨੂੰ ਜੁਗ ਮਿਲ ਜਾਂਦਾ ਇਹਨਾਂ ਦਾ।
ਇਹ ਤਾਂ ਗੱਲ ਠੀਕ ਹੈ ਭੈਣੇ ਤੇਰੀ, ਇੱਕ ਧਿਰ ਤਾਂ ਚੱਲ ਠੀਕ ਹੈ, ਆਪਦਾ ਹੀ ਮਾੜਾ ਹੈ ਹੁਣ ਤਾਂ। ਹੁਣ ਉਹ ਦੇਖ ਲੈ ਵੱਡਾ ਚਰਨਾ ਖੇਤ ਗਰੇਹ ਪਾਉਣ ਗਿਆ, ਕਹਿੰਦਾ ਭਾਈ ਮੈਨੂੰ ਵੀ ਰੇਹ ਲੈ ਆਈ ਵੀ ਪਵਾ ਦੀ ਨਾਲ, ਦਿਹਾੜੀ ਕਿਹੜਾ ਰੋਜ਼-ਰੋਜ਼ ਦਿੱਤੀ ਜਾਂਦੀ ਹੈ। ਇੱਕ ਦਿਹਾੜੀਆ ਨਾਲ ਲੈ ਗਿਆ ਤੇ ਗਿਆ ਹੀ ਨਹੀਂ।
ਹਾਂ ਹਾਂ ਲੈ ਦੇਖ ਲੈ ਵੀ ਉਹਦੇ ਨਾਲ ਤੂੰ ਸਹਾਰਾ ਲਵਾਵੇਂਗਾ ਫੇਰ ਹੀ ਤੇਰਾ ਕੋਈ ਅ, ਘਰ-ਬਾਰ ਬਣੂਗਾ, ਜੇ ਕਿਤੇ ਅੱਡ ਹੋ ਗਿਆ ਤੇ ਫੇਰ ਇਹਦਾ ਕੀ ਹਾਲ ਹੋਊਗਾ?
ਕੀ ਹੋਣਾ ਹੈ? ਮੈਨੂੰ ਤਾਂ ਲੱਗਦਾ ਨੀ ਭੈਣੇ ਇਹਦੇ ਲੱਛਣ ਵੀ ਇਹ ਕੰਮ ਲੱਗ ਜੂ ਕਰਨ ਜਾਂ ਨਾ।
ਭੈਣੇ ਇਹ ਤਾਂ ਪਤਾ ਨਹੀਂ ਕੰਮ ਕਰੂ ਕਿ ਨਾ, ਬਾਕੀ ਆਪ ਹੀ ਪਤਾ ਲੱਗ ਜੂਗਾ ਬੰਦੇ ਨੂੰ ਜਦੋਂ ਜਵਾਕ ਹੋ ਗਿਆ ਨਾ ਇੱਕ, ਫੇਰ ਪਤਾ ਲੱਗੂਗਾ। ਤੇ ਆ ਜਿਹੜਾ ਤੇਰਾ ਚਰਨਾ ਭੈਣੇ ਵੱਡਾ ਮੁੰਡਾ, ਇਹਦੀਆਂ ਤਾਂ ਪਿੰਡ 'ਚ ਗੱਲਾਂ ਹੁੰਦੀਆਂ ਨੇ, ਕਹਿੰਦੇ ਇਹ ਤਾਂ ਬਾਹਲੀ ਕਮਾਈ ਕਰਦਾ।
ਇਹ ਤਾਂ ਇਹ ਤਾਂ ਬਥੇਰਾ ਸਿਆਣਾ ਭੈਣੇ, ਇਹ ਤਾਂ ਉਹੀ ਗੱਲ ਨਾ ਕੱਪੜਾ ਲੀੜਾ ਨਿੰਦੇ ਨਾ ਬਾਤ, ਜਿਹੋ ਜਿਹਾ ਲਿਆ ਤਾਂ ਉਹੋ ਜਿਹਾ ਹੀ ਪਾ ਲਾਦਾ ਹੈਗਾ। ਇਹ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਭੈਣੇ।
ਆਹ ਗੱਲ ਤਾਂ ਤੇਰੀ ਗੱਲ ਸਹੀ ਹੈ ਭੈਣੇ, ਸਹੀ ਗੱਲ ਆ, ਉਹ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲਾ।
ਸਾਡੇ ਤਾਂ ਨਾ ਉਹੀ ਗੱਲ, ਇਹ ਕੰਜਰ ਇਹੀ ਮਾੜਾ ਹੈਗਾ, ਪਤਾ ਨੀ ਕਿਹਦੇ ਤੇ ਗਿਆ, ਸਾਡੇ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਸੀ।
ਤੇ ਆ ਹਾਂ ਨਹੀਂ, ਇੱਕ ਤਾਂ ਮਾੜਾ ਹੁੰਦਾ ਹੀ ਐ ਅਮਨ, ਇੱਕ ਤਾਂ ਜਵਾਕ ਹੁੰਦਾ ਹੀ ਐ ਇਹੋ ਜਿਹਾ। ਨਹੀਂ, ਇੱਕ ਉਹ ਹੋਰ ਫਿਰਦਾ ਸੀਗਾ ਉਹਦੇ ਨਾਲ।
ਹੋਰ ਕਿਹੜਾ ਫਿਰਦਾ ਸੀ?
ਆਹੋ, ਉਹ ਵੀ ਨਸ਼ਾ ਜਿਹਾ ਕਰਦਾਗਾ, ਮੈਂ ਸੁਣਿਆਗਾ।
ਇਹਦੇ ਨਾਲ ਤਾਂ ਉਹਨਾਂ ਦਾ ਮੁੰਡਾ ਰਹਿੰਦਾ, ਕੀ ਨਾਂ ਨੇ ਉਹਦਾ ਨਾਂ, ਲਾਡੀ।
ਆਹੋ, ਲਾਡੀ ਦੀ ਕੋਈ ਗੱਲ ਕਰਦੀ ਆ, ਪੂਰਾ ਐ ਬੌਸ ਜਿਹਾ ਨਹੀਂ ਹੈਗਾ ਜਿਹੜਾ?
ਉਹ ਵੀ ਨਸ਼ਾ। ਆਹੋ, ਆਪਣੇ ਆਪ ਨੂੰ ਬਾਹਲਾ ਕਹਾਉਂਦਾ ਹੈ
ਹਾਂ, ਨਹੀਂ ਉਹਦੀ ਗੱਲ ਕਰਦੀ ਆ ਮੈਂ, ਉਹਦੇ ਨਾਲ ਰਲਿਆ ਫਿਰਦਾ ਹੁੰਦਾਗਾ ਇਹ।
ਉਹ। ਨਾਲੇ ਕਹਿੰਦੇ ਕਿ ਉਹ ਮੁੰਡਾ ਸਿਆਣਾ ਵਾਲਾ ਕਿ ਉਹ ਤਾਂ ਨਸ਼ੇ ਨੁਸ਼ੇ ਕਰਦੇ ਹੀ ਨਹੀਂ ਹੈਗਾ।
ਨਹੀਂ, ਜਿਹੜੇ ਐਂ ਜੇ ਕਹਾਉਂਦੇ ਹੁੰਦੇ ਨੇ, ਬੈਲਪਣਾ ਜਾਂ ਨਹੀਂ ਕਰਦੇ ਹੁੰਦੇ ਜਿਹੜੇ, ਉਹ ਕੰਮ ਪੁੱਠੇ ਸਿੱਧੇ ਇਹੋ ਜਿਹੇ ਕਰਦੇ ਹੁੰਦੇ ਨੇ।
ਹਾਂ ਹਾਂ ਹਾਂ, ਇਹਦੀ ਤਾਂ ਫਿਰ ਭੈਣੇ ਉਹਦੇ ਨਾਲ ਜੋਟੀ ਐ।
ਆਹੋ, ਨਹੀਂ ਉਹਦੇ ਨਾਲ ਜੁੜਿਆ ਹੋਇਆਗਾ, ਐਵੇਂ ਤੁਹਾਡਾ ਕਿਤੇ ਜਮੀ ਨਾ ਘਰ ਖਰਾਬ ਹੋ ਜੇ। ਸਮਝਾ ਲਓ ਮੁੰਡੇ ਨੂੰ ਜੇ ਸਮਝਾਇਆ ਜਾਂਦਾਗਾ।
ਕੀ ਕਰਗੇ, ਜੇ ਤਾਂ ਹੁਣ Charna ਸਮਝਾਉਂਦਾ ਉਹਦੇ ਗਲ ਪੈ ਜਾਂਦਾ। ਹੁਣ ਜੇ ਭਾਈ ਜੇ ਵੱਡੀ ਬਹੂ ਸਮਝਾਉਂਦੀ ਐ, ਉਹਨੂੰ ਨੀ ਮੂੰਹ ਬੋਲਦਾ, ਆਪਦੇ ਘਰ ਵਾਲੇ ਨੂੰ ਤਾਂ ਇਹਨੇ ਮੂੰਹ ਬੋਲਣਾ ਹੀ ਬੋਲਣਾ।
ਉਹ ਆਇਆਗਾ, ਚੱਲ ਹੋਰ ਕਿਸੇ ਦੀ ਮੰਨੇ ਚਾਹੇ ਨਾ ਮੰਨੇ, ਜਿਹੜੀ ਇਹਦੇ ਘਰ ਵਾਲੀ ਉਹਦੀ ਤਾਂ ਮੰਨੇ। ਤੁਸੀਂ ਉਹਨੂੰ ਕਹਿ ਦਿਆ ਕਰੋ ਵੀ ਭਾਈ ਇਹਨੂੰ ਕਿਹਾ ਕਰ ਮਾੜਾ ਮੋਟਾ।
ਹੁਣ ਤਾਂ ਆਪ ਚਾਰੇ ਪੈਰ ਚੱਕ ਕੇ ਪੈ ਜਾਂਦਾ, ਕੀ ਕਰੇ? ਆਪਾਂ ਬਗਾਨੀ ਧੀ ਨੂੰ ਦੋਸ਼ ਦੇ ਦਿੰਦੇ ਆ, ਹੁਣ ਆਪਾਂ ਤਾਂ ਹੋ ਗਏ ਪਾਸੇ, ਜੂਲ ਦੀ ਤਾਂ ਆਖਰ ਨੂੰ ਉਹੀ ਐ।
ਭੈਣੇ ਨਰਮ ਆ ਗਈ ਬਹੂ ਤੁਹਾਡੀ, ਜੇ ਕਿਤੇ ਤੇਜ਼ ਜੀ ਹੁੰਦੀ ਨਾ ਤੇ ਆਉਂਦੇ ਨੂੰ ਕੰਮ ਲਾ ਦਿੰਦੀ।
ਕੀ ਕਰੇ ਵਿਚਾਰੀ, ਉਹੀ ਗੱਲ ਕਿ ਜਿਹੋ ਜਿਹਾ ਮਾਂ ਬਾਪ ਹੁੰਦਾ ਹਨਾ ਨਰਮ, ਉਹੋ ਜਿਹਾ ਧੀ ਪੁੱਤ ਹੁੰਦਾ ਨਰਮ।
ਚੱਲ ਕੋਈ ਨਾ, ਜੋ ਕੁਛ ਕਰਮਾਂ 'ਚ ਲਿਖਿਆ ਹੁੰਦਾ ਨਾ ਮਾੜਾ ਚੰਗਾ ਉਹ ਬਣਦਾ ਹੀ ਹੈ। ਆਪਾਂ ਤਾਂ ਐ ਕਹਿੰਦੇ ਆ ਵੀ ਚੱਲ ਕੰਮ ਧੰਦਾ ਆਪਦਾ ਕਰਨ ਲੱਗ ਜੇ, ਆਪਦੀ ਸੌਖੀ ਰੋਟੀ ਖਾਣ ਲੱਗ ਜੂਗਾ। ਸਾਰੀ ਉਮਰ ਨੀ ਮਾਂ ਪਿਓ ਤੇ ਦੇਖਿਆ ਜਾਂਦਾ ਹੁੰਦਾ ਵੀ ਮਾਂ ਪਿਓ ਹੀ ਖਵਾਊਗਾ, ਕਿੰਨਾ ਕੁ ਚਿਰ ਖਾਊਗਾ ਤੁਹਾਡੇ ਸਿਰ ਤੋਂ।
ਹੋਰ ਨਾ ਨਾ, ਹੁਣ ਤੂੰ ਐ ਲਾ ਲਾ, ਜਦੋਂ ਇਹਦਾ ਕੰਜਰ ਦਾ ਪਿਓ ਮੁੱਕਿਆ ਸੀ, ਛੋਟੇ ਛੋਟੇ ਸੀ, ਕਿਹੜੇ ਹਾਲਾਤਾਂ 'ਚ ਪਾਲੇ ਨੇ, ਪਾਲ ਪਲੋਸ ਕੇ ਐਡੇ ਐਡੇ ਕਰਤੇ, ਹਜੇ ਵੀ ਕਿਸੇ ਰਾਹ ਤੇ ਨਹੀਂ ਆਉਂਦੇ।
ਹੂੰ ਹਾਂ ਸਹੀ ਗੱਲ ਆ। ਚੱਲ ਮੈਂ ਤੇਰੇ ਵਾਸਤੇ ਚਾਹ ਦੀ ਘੁੱਟ ਬਣਾਉਣੀ ਹੈਗੀ।
ਨਾ ਸਮਕੋ, ਚਾਹ ਨੀ ਮੈਂ ਪੀਣੀ, ਮੈਂ ਤਾਂ ਨਾ ਘਰੇ ਬੈਠੀ ਬੈਠੀ ਬੋਰ ਹੁੰਦੀ ਸੀਗੀ, ਮੈਂ ਆਖਿਆ ਮੈਂ ਤਾਂ ਤੇਰੀ ਤਾਈ ਕੋਲੇ ਜਾ ਕੇ ਆਉਣੀ ਆ ਬਿੰਦ ਝੱਟ, ਤੇ ਤੂੰ ਵੀ ਲੰਘਦੀ ਟੱਪਦੀ ਗੇੜਾ ਮਾਰਿਆ ਕਰ।
ਹਾਂ ਕੋਈ ਨਾ, ਮੈਂ ਗੇੜਾ ਮਾਰੂੰਗੀ, ਨਹੀਂ ਮੈਂ ਸਮਝਾ ਕੇ ਦੇਖੂੰਗੀ ਉਹਨੂੰ, ਜੇ ਕੁਛ ਸਮਝ ਜੇ ਮਾੜਾ ਮੋਟਾ।
ਹਾਂ ਚੱਲ ਤੂੰ ਦੇਖੀ ਸਮਝਾ ਕੇ ਮਾੜਾ ਮੋਟਾ, ਐ ਨਾ ਕਹੀਂ ਵੀ ਤੇਰੀ ਮਾਂ ਆਈ ਸੀਗੀ।
ਨਾ ਨਾ, ਮੈਂ ਤਾਂ ਤੈਨੂੰ ਪਤਾ ਪਹਿਲਾਂ ਨਹੀਂ ਕਦੇ ਨਾਂ ਲੈਤਾਗਾ, ਮੈਂ ਤਾਂ ਉਹੀ ਨਹੀਂ ਕਦੇ ਗੱਲ ਇੱਧਰ ਦੀ ਉੱਧਰ ਕੀਤੀ।
ਬਸ ਫਿਰ
ਮੈਂ ਤਾਂ ਬਸ ਤੂੰ ਐ ਸਮਝ ਲਈ, ਜਿਹੇ ਜਿਹੀ ਗੱਲ ਖੂਹ ਚ ਸਿੱਟਤੀ ਤੇ ਉਹੀ ਜਿਹੀ ਬਸ ਮੇਰੇ ਕੋਲੇ ਕਰਤੀ।
ਬਸ ਠੀਕ ਹੈ, ਮੈਂ ਤਾਂ ਜਾਣੀ ਆ, ਇੰਨੇ ਕਿਤੇ Charna ਨਾ ਆ ਜੇ ਖੇਤੋਂ।
ਹਾਂ
ਉਹ ਵੀ ਹੋਰ ਕੁਛ ਕਹਿੰਦਾ ਤਾਂ ਨਹੀਂ, ਉਹ ਵਿਚਾਰੀ ਕੰਮ ਕਰੀ ਜਾਂਦੀ ਸੀ ਵੱਡੀ, ਹਾਂ ਛੋਟੀ ਕੱਪੜੇ ਧੋਣ ਮੜ ਰਹੀ ਸੀਗੀ।
ਨਾ ਨਾ, ਨਹੀਂ ਉਹ ਤਾਂ ਤੈਨੂੰ ਕੀ ਕਹਿੰਦਾਗਾ। ਅੱਛਾ
ਉਹ ਤੈਨੂੰ ਪਤਾ ਜੇ, ਚੱਲ ਘੁੱਟੋ ਚਾਹ ਚੂ ਕਰਕੇ ਦੇ ਦੂੰਗੀ ਮੈਂ।
ਚੱਲ ਕੋਈ ਨਾ। ਆਹੋ ਚੱਲ ਆਇਆ ਵੀ ਚੱਲ ਮਾੜਾ ਮੋਟਾ ਹੈ ਤਾਂ ਤੇਰੀ ਤੁਰਦੀ ਪੁਰਾਨੀ ਆ, ਕਰ ਲਿਆ ਕਰ ਮਾੜਾ ਮੋਟਾ ਰੋਟੀ ਜੋਗਰਾ।
ਹੋਰ ਸਾਰਾ ਹੋਰ ਇਹ ਤਾਂ ਹੈ। ਚੱਲ ਤੂੰ ਆ ਜਾ ਕਰ, ਮਾੜਾ ਮੋਟਾ ਗੇੜਾ ਗੂੜਾ ਮਾਰਿਆ ਕਰ।
ਕੋਈ ਨਾ ਕੋਈ ਨਾ, ਆਉਂਗੀ ਭੈਣੇ। ਲੈ ਇਹੋ ਜਿਹਾ ਪੁੱਤ ਕਿਸੇ ਦਾ ਨਾ ਮਾੜਾ ਨਿਕਲੇ, ਵਿਚਾਰੀ ਕਿਵੇਂ ਦੁੱਖ ਦੱਸਦੀ ਹੈਗੀ। ਉਹੀ ਗੱਲ, ਜਿਹਦਾ ਪੁੱਤ ਮਾੜਾ ਨਿਕਲਦਾ ਉਸੇ ਨੂੰ ਪਤਾ ਹੁੰਦਾ, ਲੋਕਾਂ ਦੀਆਂ ਤਾਂ ਗੱਲਾਂ ਹੁੰਦੀਆਂ ਨੇ।
ਜੋਤੀ, ਕੀ ਕਰਦੇ ਪਏ ਹੋ?
ਹਾਂਜੀ ਦੀਦੀ। ਉਹ ਤਾਂ ਮੈਂ ਬਸ ਭਾਂਡੇ ਸਾਫ਼ ਕਰੀ ਜਾਂਦੀ ਸੀਗੀ।
ਓਕੇ ਓਕੇ, ਠੀਕ ਹੈ। ਦੁਪਹਿਰੇ ਕੀ ਬਣਾਉਣਾ ਫਿਰ ਅੱਜ?
ਦੁਪਹਿਰੇ ਤੁਸੀਂ ਦੱਸੋ ਕੀ ਬਣਾਉਣਾ, ਬਣਾ ਲਾਂਗੇ ਫਿਰ ਆਪਾਂ।
ਚਲੋ ਬਣਾਉਣ ਬਾਰੇ ਬਾਅਦ ਸੋਚਦੇ ਹੈਗੇ ਆ। ਮੈਂ ਤੇਰੇ ਨਾਲ ਗੱਲ ਕਰਨੀ ਸੀ ਰਵੀ ਬਾਰੇ।
ਹਾਂਜੀ। ਹਾਂਜੀ ਦੱਸੋ। ਦੱਸੋ।
ਤੂੰ ਕੁਛ ਰਵੀ ਨੂੰ ਸਮਝਾਇਆ ਕਰ।
ਮੇਰੇ ਕੋਲ ਤਾਂ ਬਹਿੰਦੇ ਨਹੀਂ ਦੀਦੀ ਉਹ। ਉਹ ਉਹਦੀ ਬਸ ਲਾਡੀ ਵਰਗੀ ਨਹੀਂ ਲੋਟ ਆਉਂਦੇ ਉਹਨਾਂ ਤੋਂ, ਉਹਨਾਂ ਨਾਲ ਹੀ ਵਗ ਜਾਂਦੇ ਨੇ।
ਕਿਉਂ ਨਹੀਂ ਬਹਿੰਦੇ? ਘਰ ਵਾਲੀ ਨੂੰ ਹੱਥ 'ਚ ਕਰਨਾ ਨਾ ਘਰ ਵਾਲੀ ਦਾ ਕੰਮ ਹੁੰਦਾ। ਤੈਨੂੰ ਪਤਾ ਹੋਣਾ ਚਾਹੀਦਾ ਕਿ ਘਰ ਵਾਲੀ ਨੂੰ ਕਿੱਦਾਂ ਹੱਥ 'ਚ ਕਰਨਾ ਹੈਗਾ।
ਉਹ ਦੀਦੀ ਬੈਠਣਗੇ।
ਬਾਕੀ ਕੋਈ ਕੰਮ ਹੀ ਨਹੀਂ ਕਰਦੇ ਹੈਗੇ ਆ, ਸਾਰਾ ਦਿਨ ਉਹੀ ਕੰਮ ਕਰਨਗੇ ਤੁਹਾਡੇ ਭਾਜੀ, ਤੇ ਫਿਰ ਕਿੱਦਾਂ ਚੱਲੂਗਾ ਘਰ ਏਦਾਂ?
ਜੇ ਦੀਦੀ ਮੇਰੇ ਕੋਲ ਬੈਠਣਗੇ ਤਾਂ ਹੀ ਮੈਂ ਉਹਨਾਂ ਨੂੰ ਸਮਝਾਉਂਗੀ ਨਾ। ਕਦੇ ਉਹਨਾਂ ਨੂੰ ਲਾਡੀ ਦਾ ਫੋਨ ਆ ਗਿਆ, ਕਦੇ ਕਿਸੇ ਦਾ ਫੋਨ ਆ ਗਿਆ, ਚੱਕ ਕੇ ਮੋਟਰਸਾਈਕਲ ਬਸ ਗੇੜੇ ਤੇ।
ਤੈਨੂੰ ਹੁਣ ਖੁਦ ਹੀ ਕੁਝ ਕਰਨਾ ਪਏਗਾ।
ਚਲੋ
ਤੇਰੇ ਵਿਆਹ ਨੂੰ ਛੇ ਮਹੀਨੇ ਹੋ ਗਏ ਆ, ਤੇਰੇ ਸਾਹਮਣੇ ਹੀ ਆ, ਕਦੀ ਬਾਈਕ ਲੈ ਕੇ ਉਧਰ, ਕਦੀ ਉਧਰ, ਕਦੀ ਉਧਰ। ਜਿੰਨੇ ਪੈਸੇ ਦੇ ਦੋ ਕੋਈ ਹਿਸਾਬ ਹੀ ਨਹੀਂ ਹੁੰਦਾ ਪੈਸਿਆਂ ਦਾ।
ਚਲੋ ਕੋਈ ਗੱਲ ਨਹੀਂ ਦੀਦੀ, ਮੈਂ ਸਮਝਾਉਂ ਉਹਨਾਂ ਨੂੰ।
ਮੇਰਾ ਕੰਮ ਸੀ ਤੇਰੇ ਨਾਲ ਗੱਲ ਕਰਨਾ, ਕਿਉਂਕਿ ਘਰ ਵਾਲੀ ਹੋਣ ਦੇ ਨਾਤੇ ਤੇਰਾ ਹੱਕ ਬਣਦਾ ਉਹਨੂੰ ਸਭ ਕੁਝ ਪੁੱਛਣ ਦਾ।
ਹਾਂਜੀ।
ਉਹ ਕਿੱਥੇ ਆਂਦਾ, ਉਹ ਕਿੱਥੇ ਜਾਂਦਾ, ਉਹ ਪੈਸੇ ਕਿੱਥੇ ਲਾਂਦਾ। ਮੈਂ ਤੈਨੂੰ ਆਪਣੀ ਛੋਟੀ ਭੈਣ ਸਮਝ ਕੇ ਗੱਲ ਕੀਤੀ ਆ, ਬਾਕੀ ਮੇਰੀ ਗੱਲਾਂ ਦਾ ਕੋਈ ਗੁੱਸਾ ਨਾ ਕਰੀ।
ਨਹੀਂ ਨਹੀਂ ਗੁੱਸਾ।
ਮੇਰਾ ਕਹਿਣਾ ਕਾ ਹੱਕ ਸੀ ਤੈਨੂੰ।
ਚਲੋ ਕੋਈ ਗੱਲ ਨਹੀਂ, ਆਉਣ ਦਿਓ ਉਹਨਾਂ ਨੂੰ ਘਰੇ, ਫਿਰ ਪੁੱਛਦੀ ਹਾਂ ਕਿ ਕੀ ਕਰਦੇ ਆ ਕੀ ਨਹੀਂ।
ਠੀਕ ਹੈ,
ਠੀਕ ਹੈ, ਚਲੋ ਮੈਂ ਕੰਮ ਕਰ ਲਾਂ ਹੁਣ।
ਚਲੋ ਠੀਕ ਹੈ।
ਠੀਕ ਹੈ।
ਉਹ ਲਿਆਈ ਪਾਣੀ ਜੋਤੀ।
ਆ ਲਓ ਜੀ ਪਾਣੀ ਪੀ ਲਓ। ਤੁਸੀਂ ਕਿੱਥੇ ਗਏ ਸੀ?
ਓਏ ਇੱਥੇ ਹੀ ਗਿਆ ਸੀ ਮੈਂ, ਕਿੱਧਰ ਜਾਣਾ, ਸੌ ਕੰਮ ਧੰਦਾ ਹੁੰਦਾ।
ਫੇਰ ਵੀ ਕਿੱਥੇ ਗਏ ਸੀ?
ਉਹ ਇੱਥੇ ਹੀ ਗਿਆ ਸੀ ਲਾਡੀ ਨਾਲ।
ਥੋੜ੍ਹਾ ਥੋੜ੍ਹਾ ਉਹ ਹੀ ਨਹੀਂ ਲੋਟ ਆਉਂਦਾ, ਜਿੱਧਰ ਕਿੱਧਰ ਲਾਡੀ, ਜਿੱਧਰ ਕਿੱਧਰ ਲਾਡੀ।
ਉਹ ਯਾਰ ਉਹੀ ਤਾਂ ਇੱਕ ਲਿਆਜੀ ਵਧੀਆ ਹੈਗਾ, ਉਹਦੇ ਨਾਲ ਹੀ ਜਾ ਵੜਦੀ ਆ, ਕੰਮ ਕੁੰਮ ਹੁੰਦਾ ਕਈ ਵਾਰੀ ਕੋਈ। ਤੈਨੂੰ ਦੱਸਣਾ ਜ਼ਰੂਰੀ ਹੈ ਹਰੇਕ ਕੰਮ?
ਤੇ ਦੱਸ ਕੇ ਨਹੀਂ ਜਾਓਗੇ ਤਾਂ ਫਿਰ ਉਹ ਕੀ ਕਰੋਗੇ?
ਲੈ ਯਾਰ,
ਦੱਸਣ ਦਾ ਫਰਜ਼ ਤਾਂ ਬਣਦਾ ਹੀ ਆ।
ਉਹ ਸੌ ਕੰਮ ਧੰਦਾ ਹੁੰਦਾ, ਹੁਣ ਹਰੇਕ ਗੱਲ ਤੈਨੂੰ ਪੁੱਛ ਕੇ ਕਰਿਆ ਕਰਾਂ ਮੈਂ? ਪਾਣੀ ਦੀ ਘੁੱਟ ਨਹੀਂ ਪੀਣ ਦਿੱਤੀ, ਆਉਣ ਸਾਰ ਲੱਗ ਗਈ। ਕਿਤੇ ਉਹਨਾਂ ਦਾ ਨੀ ਜੂਠਾ ਜੂਠਾ ਖਾ ਲਿਆ ਤੂੰ?
ਮੈਂ ਤਾਂ ਤੁਹਾਨੂੰ ਕੀ ਕਹਿੰਦੀ ਆ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਦੱਸ ਕੀ ਗੱਲ ਕਰਨੀ ਆ?
ਮੈਂ ਤੁਹਾਨੂੰ ਐਵੇਂ ਕਹਿੰਦੀ ਸੀ ਵੀ ਤੁਸੀਂ ਕੋਈ ਕੰਮ ਕਾਰ ਕਰ ਲਿਆ ਕਰੋ, ਐਵੇਂ ਵਿਹਲੇ ਫਿਰਦੇ ਚੰਗੇ ਨਹੀਂ ਲੱਗਦੇ ਹੈਗੇ।
ਉਹ ਤੂੰ ਉਹਨਾਂ ਦਾ ਜੂਠਾ ਐਠਾ ਤਾਂ ਨਹੀਂ ਖਾ ਲਿਆ ਕੁਛ?
ਮੈਂ ਕਿਸੇ ਦਾ ਜੂਠਾ ਨਹੀਂ ਖਾਦਾ। ਮੇਰੇ ਕੋਲ ਅੱਜ ਦੀਦੀ ਆਏ ਸੀਗੇ, ਉਹ ਉਹ ਮੈਨੂੰ ਤੁਹਾਡੇ ਬਾਰੇ ਕਹਿੰਦੇ ਸੀਗੇ, ਕਹਿੰਦੇ ਉਹਨੂੰ ਸਮਝਾਓ ਮਾੜਾ ਜਿਹਾ ਤੁਸੀਂ।
ਉਹਦਾ ਬੋਲ ਕੀ ਕਹਿੰਦੇ ਸੀ? ਲੈ, ਉਹ ਤਾਂ ਬੋਲੀ ਜਾਂਦੇ ਰਹਿੰਦੇ ਆ, ਉਹਨਾਂ ਦੀਆਂ ਗੱਲਾਂ ਗੁੱਲਾਂ ਨਾ ਸੁਣਿਆ ਕਰ ਤੂੰ, ਐਵੇਂ ਆਪਣੇ ਫਰਕ ਪੈ ਜੂ।
ਫਿਰ ਉਹ ਸਹੀ ਤਾਂ ਕਹਿੰਦੇ ਨੇ ਵੀ ਤੁਸੀਂ ਕੰਮ ਕਾਰ ਕਰ ਲਿਆ ਕਰੋ ਕੋਈ।
ਉਹ ਕੋਈ ਨਾ, ਕਰਦੇ ਹੀ ਆ ਹੁਣ ਕੰਮ, ਹੁਣ ਹੋਰ ਕੀ ਕੰਮ ਕਰੀਏ?
ਮੈਂ ਤਾਂ ਕਿਤੇ ਦੇਖਿਆ ਨਹੀਂ ਕੰਮ ਕਾਰ, ਗੇੜੇ ਫਿਰ ਗੇੜੇ ਕੱਢੀ ਜਾਂਦੇ ਤੁਸੀਂ ਸਾਰਾ ਦਿਨ।
ਉਦੋਂ ਐਵੇਂ ਬੜੀ ਬਕਵਾਸ ਨਾ ਕਰੀ, ਚੱਲ ਜਾ ਚਾਹ ਚੂ ਬਣਾ ਲਿਆ ਘੁੱਟ, ਮਰੀ ਜਾਂਦੀ ਆ ਬੈਠੀ।
ਕੋਈ ਨਾ, ਮੈਂ ਤਾਂ ਜਾਣੀ ਆਂਗੀ।
ਆਹੋ, ਐਵੇਂ ਮਰੀ ਜਾਂਦੀ ਆ, ਉਹਨਾਂ ਦੀਆਂ ਗੱਲਾਂ ਗੁੱਲਾਂ 'ਚ ਨਾ ਆਇਆ ਕਰਨ ਵਾਲੇ। ਉਹਦਾ ਇਹੀ ਕੁਛ ਭਾਲਦੇ ਹੈਗੇ ਵੀ ਆਪਾਂ ਲੱਭ ਵੱਖ ਹੋਈਏ, ਇਹੀ ਕੰਮ ਉਹਨਾਂ ਦੇ ਤਾਂ, ਆਪਣੇ ਤੋਂ ਨਹੀਂ ਹੁੰਦਾ ਕੰਮ ਗੁੰਮ।
ਵਾਹਿਗੁਰੂ। ਹਰਪ੍ਰੀਤ, ਲੈ ਝਾੜੂ ਲਾਈ ਜਾਂਦੇ ਆ ਹਰਪ੍ਰੀਤ ਹੈ।
ਹਾਂਜੀ ਹਾਂਜੀ, ਮੈਂ ਕਿਹਾ ਬਸ ਸਫਾਈ ਕਰ ਲਾਂ, ਫਿਰ ਉਸ ਤੋਂ ਬਾਅਦ ਦੁਪਹਿਰ ਦਾ ਟਾਈਮ ਹੋਏ ਨਾ ਰੋਟੀ ਪਾਣੀ ਖਾਣ ਦਾ ਵੀ।
ਚਲੋ, ਤੇ ਦੂਜਾ ਆਪਣਾ ਛੋਟਾ
ਛੋਟੇ ਦਾ ਤਾਂ ਛੋਟੇ ਹੀ ਜਾਣੇ, ਕਿੱਥੇ ਜਾਂਦਾ ਕੀ ਕਰਦਾ ਕੁਛ ਨਹੀਂ ਪਤਾ ਹੁੰਦਾ।
ਉੱਥੇ ਨੂੰ ਮੈਂ ਕਹਿ ਕੇ ਗਿਆ ਜੀ ਖੇਤ ਆ ਜੀ ਵੀ ਅੱਜ ਰੇਹ ਸਿੱਟਣੀ ਆ। ਕਹਿੰਦਾ ਚੱਲ ਆ, ਮੈਂ ਆ ਗਿਆ ਤੇਰੇ ਮਗਰੀ। ਕਿੰਨਾ ਚਿਰ ਡਿੱਕੀ ਗਿਆ, ਜਦੋਂ ਆਇਆ ਨਹੀਂ ਮੈਨੂੰ ਪਤਾ ਲੱਗ ਗਿਆ। ਮੈਂ ਹਵਾ ਚ ਹੁਣ ਕਾਹਦਾ ਆਉਣਾ ਇਹਨੇ, ਫਿਰ ਹਾਰ ਕੇ ਕੱਲਾ ਸਿੱਟ ਕੇ ਆਇਆ ਰੇਹ।
ਤੁਹਾਨੂੰ ਹਜੇ ਤੱਕ ਉਹਦਾ ਪਤਾ ਹੀ ਨਹੀਂ ਲੱਗਾ?
ਉਹ ਪਤਾ ਤਾਂ ਲੱਗ ਗਿਆ ਮੈਨੂੰ, ਐ ਸੀਗਾ ਚੱਲ ਕੀ ਆ ਹੁਣ ਵਿਆਹ ਹੋ ਗਿਆ ਸੁਧਰ ਜੂ। ਜਦੋਂ ਕਹੀ ਦਿੱਤਾ ਵੀ ਆ ਜਾਊਗਾ ਵੀ ਫਿਰ ਤਾਂ ਆ ਹੀ ਜਾਊਗਾ।
ਮੁੱਢਾਂ ਤੋਂ ਵਿਗੜਿਆ ਹੋਇਆ ਕਦੀ ਬੰਦਾ ਸੁਧਰਦਾ ਨਹੀਂ ਆ, ਸਗੋਂ ਵਿਗੜਦਾ ਹੀ ਆ। ਤੁਸੀਂ ਤਾਂ ਉਹਨੂੰ ਖੁਦ ਪਾ ਲਿਆ ਤੇ ਮੈਨੂੰ ਹਜੇ ਮੈਂ ਹਜੇ ਕੱਲ ਆਈ ਆ, ਮੈਨੂੰ ਉਹਦਾ ਸਾਰਾ ਪਤਾ ਲੱਗ ਗਿਆ। ਉਹ ਕੀ ਕਰਦਾ, ਪੈਸੇ ਕਿੱਥੇ ਲਗਾਉਂਦਾ, ਕੀ ਕਰਦਾ, ਕੁਛ ਤਾਂ ਪਤਾ ਹੀ ਨਹੀਂ ਹੁੰਦਾ ਹੁੰਦਾ।
ਉਹ ਕੋਈ ਗੱਲ ਨਹੀਂ, ਅੱਜ ਮਾਂ ਨਾਲ ਗੱਲ ਕਰਦਾ ਮੈਂ, ਮਾਂ ਨੂੰ ਵੀ ਸਮਝਾਉਣਾ ਵੀ ਮਾਂ ਇਹਨੂੰ ਕਿਹਾ ਕਰ, ਠੀਕ ਹੈ ਨਾ ਗੱਲ? ਤਾਂ ਹੀ ਤਾਂ ਨਹੀਂ ਕੰਮ ਲੋਟ ਆਉਣਾ। ਮਾਂ ਕਿੱਥੇ ਆ ਗਈ?
ਮਾਂ ਤਾਈ ਕੋਲ ਗਏ ਸੀ, ਆਂਦੇ ਹੀ ਹੋਣੇ ਨੇ। ਮੈਂ ਤੇ ਅੱਜ ਜੋਤੀ ਕੋਲ ਵੀ ਗਈ ਸੀ, ਮੈਂ ਕਿਹਾ ਚਲੋ ਉਹਨੂੰ ਕਹਿੰਨੀ ਹੈਗੀ ਥੋੜਾ ਬਹੁਤਾ ਉਹਨੂੰ ਸਮਝਾਵੇ।
ਫਿਰ ਕੀ ਕਹਿੰਦੀ ਉਹ?
ਉਹਨੇ ਕੀ ਕਹਿਣਾ ਸੀ, ਉਹ ਵਿਚਾਰੀ ਖੁਦ ਪਰੇਸ਼ਾਨ। ਉਹ ਕਹਿੰਦੀ ਮੇਰੇ ਕੋਲ ਤੇ ਆ ਕੇ ਬਹਿੰਦੇ ਹੀ ਨਹੀਂ।
ਬਹਿੰਦਾ ਨਹੀਂ।
ਲੈ ਮੋਟਰਸਾਈਕਲ ਤਾਂ ਖੜਾ ਹੈ, ਮੈਨੂੰ ਲੱਗਦਾ ਰਵੀ ਆ ਗਿਆ। ਕਹੀ ਵੀ ਪਈ ਹੈ, ਮੈਨੂੰ ਲੱਗਦਾ ਵੱਡਾ ਮੁੰਡਾ ਵੀ ਆ ਗਿਆ। ਦੇਖਾਂ ਕੀ ਕਰਦੇ ਨੇ ਕੀ ਨਾ ਇਹ।
ਹੋਰ ਜੀ, ਕਦੀ ਇੱਧਰ ਕਦੀ ਉੱਧਰ।
ਲੈ ਮਾਂ ਵੀ ਆ ਗਈ।
ਕੌਣ ਇੱਧਰ ਉੱਧਰ ਜਾਈ ਜਾਂਦਾ ਹੈ?
ਲੈ ਮਾਂ ਬਹਿ ਜਾ।
ਕੀ ਗੱਲ ਹੈ?
ਉਹ ਗੱਲ ਕੁਛ ਨਹੀਂ, ਉਹ ਆਪਣੇ ਛੋਟੇ ਦੀ ਗੱਲ ਕਰਦੇ ਸੀਗੇ। ਅੱਜ ਉਹਨੂੰ ਮੈਂ ਕਹਿ ਕੇ ਗਿਆ ਸੀਗਾ, ਮੈਂ ਕਿਹਾ ਵੀ ਮੈਂ ਖੇਤ ਜਾਣਾ, ਰੇਹ ਛਿੱਟਣੀ, ਰੇਹ ਵਾਲੀ ਆ, ਵੀ ਬੰਦਾ ਅੱਜ ਮੈਨੂੰ ਇੱਕ ਹੀ ਮਿਲਿਆਗਾ, ਵੀ ਚੱਲ ਆਪਾਂ ਤਿੰਨ ਜਾਣੇ ਛੇਤੀ ਛਿੱਟ ਦਿਆਂਗੇ ਫਿਰ ਠੰਡੇ ਠੰਡੇ, ਵੀ ਫਿਰ ਗਰਮੀ ਵਾਲੀ ਹੋ ਜਾਂਦੀ ਆ।
ਅੱਛਾ
ਕਹਿੰਦਾ ਚੱਲ ਮੈਂ ਆ ਗਿਆ, ਤੇ ਮੁੜ ਕੇ ਲੈ ਹੁਣ ਆਉਂਦਾ। ਉਹਦੀ ਗੱਲ ਕਰਦੇ ਸੀਗੇ।
ਅੱਛਾ, ਮੈਂ ਵੀ ਕਹਿ ਕੇ ਗਈ ਸੀ, ਮੈਂ ਉਧਰ ਤੇਰੀ ਤਾਈ ਵੱਲ ਵਗ ਗਈ। ਚੱਲ ਕੋਈ ਨਾ, ਆਪਾਂ ਸਮਝਾ ਦੇਣਾ ਰਵੀ ਨੂੰ, ਮੈਂ ਬੋਲ ਮਾਰ ਲੈਣੀ ਆ। ਰਵੀ, ਰਵੀ ਹਜੇ ਤੱਕ ਨਹੀਂ ਆਇਆ ਜਵਾਬ ਜਾ।
ਹਾਂ, ਉਹ ਤਾਂ ਆਜੋ, ਤੂੰ ਜੋਤੀ ਨੂੰ ਬੋਲ ਮਾਰ ਲਾ।
ਰਵੀ ਜੋਤੀ ਨੂੰ ਵੀ ਲਈ ਆਊ ਨਾਲ। ਜੋਤ
ਹਾਂ ਬੇਬੇ ਦੱਸ, ਕਿਉਂ ਅੱਗ ਮਚਾਈ ਆ?
ਅਜੇ ਅੱਗ ਮਚਾਉਣੀ ਦੱਸਦਾ, ਦੇਖ ਲੈ ਮਾੜੀ ਮੋਟੀ ਸ਼ਰਮ ਸੰਗ ਮੰਨ ਭਾਈ।
ਕੀ ਹੋ ਗਿਆ?
ਅਜੇ ਨੀਂਦ ਹੀ ਨਹੀਂ ਉਤਰੀ
ਉਹ ਦੱਸ ਤਾਂ ਦੇ ਕੀ ਹੋ ਗਿਆ, ਦੱਸੀ ਕੁਛ ਫੇਰ ਹੀ ਆ ਬੇਬੇ, ਉਹ ਮਰੀ ਜਾਂਦੇ ਐਵੇਂ।
ਨਾ। ਤੇਰਾ ਭਾਈ ਕਹਿ ਕੇ ਗਿਆ ਤੈਨੂੰ ਵੀ ਤੂੰ ਖੇਤ ਆ ਜੀ, ਰੇਹ ਪਾਉਣੀ ਆ।
ਪਰੋਣਾ ਆਇਆ ਤਾਂ ਹੈਗਾ, ਹੁਣ ਸਾਰੇ ਟੱਬਰ ਨੇ ਖੇਤ ਜਾ ਕੇ ਬੈਠਣਾ।
ਬਹਿ ਜਾਓ, ਜੋਤੀ ਨੂੰ ਬਾਹਰ ਨਾ ਇੱਥੇ।
ਇੱਧਰ ਆ ਜਾ ਜੋਤ,
ਨਹੀਂ ਕੋਈ
ਕੋਈ ਨੀ, ਕੋਈ ਨੀ।
ਆ ਜਾ ਇੱਥੇ। ਨਾ ਤਾਂ ਸਾਰੇ ਟੱਬਰ ਨੇ ਨਹੀਂ ਆਉਣਾ ਖੇਤ, ਹੋਰ ਫੇਰ
ਤੇ ਹੋਰ ਹੁਣ ਅਗਰ ਐਂ
ਫਿਰ ਤੂੰ ਐਂ ਕਰ ਲਾ, ਤੇ ਸਾਰੇ ਟੱਬਰ ਨੇ ਨਹੀਂ ਜਾਣਾ ਤੇ ਤੂੰ ਬਾਅਦ ਜਾ ਕਰ, ਮੈਂ ਘਰੇ ਰਹਿ ਪਿਆ ਕਰੂੰਗਾ।
ਉਦੋਂ ਪਤਾ ਹੈਗਾ ਬਈ ਯਾਰ, ਮੈਥੋਂ ਹੁੰਦਾ ਨਹੀਂ ਖੇਤ ਖੂਤ ਦਾ, ਮੈਥੋਂ ਧੁੱਪੇ ਨਹੀਂ ਕੰਮ ਹੁੰਦਾ।
ਲੈ ਧੁੱਪੇ ਨਹੀਂ ਹੁੰਦਾ।
ਹੋਰ ਭਾਈ ਕਿਹੜਾ ਕੰਮ ਹੁੰਦਾ ਤੇਥੋਂ?
ਫਿਰ ਐਂ ਕਰ, ਇੱਥੇ ਘਰੇ ਨਾ ਕਮਰੇ ਦੇ ਥੱਲੇ ਥੱਲੇ ਬੀਜ ਲਿਆ ਕਰ ਸਾਰਾ ਕੁਛ, ਲੋੜ ਹੀ ਨਹੀਂ। ਨਾਲੇ ਇੱਥੇ ਸੌਂ ਜਾ ਕਰ, ਨਾਲੇ ਸਾਂ ਰਿਹਾ ਕਰੂਗੀ।
ਰੋਟੀ ਵੀ ਤੈਨੂੰ ਅਸੀਂ ਇੱਥੇ ਦੇ ਦਿਆ ਕਰਾਂਗੇ, ਸੋ ਵੀ ਇੱਥੇ ਲਿਆ ਕਰੀ। ਸੋਣਾ ਹੁੰਦਾ ਤੇ ਬਸ ਮੋਟਰਸਾਈਕਲ ਮੋਟਰਸਾਈਕਲ ਕੋਲ ਹੀ ਖੜਾ ਕਰ ਲਈ। ਮੈਂ ਕਹਿੰਨੀ ਆ ਕਿਤੇ ਕੋਈ ਚੱਕ ਕੇ ਨਾ ਲੈ ਜਾਏ, ਕੋਈ ਹੋਰ ਹੀ ਨਾ ਗੇੜੀ ਮਾਰ ਲਵੇ।
ਹੋਰ
ਕਿਉਂ ਜੋਤੀ?
ਕੀ ਗੱਲਾਂ ਕਰੀ ਜਾਂਦੇ ਆ ਬਈ ਯਾਰ ਭਾਬੀ ਯਾਰ, ਬਿਨਾਂ ਗੱਲ ਤੋਂ ਵੀ। ਮੈਂ ਹੁਣ ਹਜੇ ਉੱਠ ਕੇ ਆਇਆ, ਉਹਦੀ ਲੱਗ ਜਾਂਦੇ ਯਾਰ ਤੁਸੀਂ, ਬੈਠਣ ਵੀ ਨਹੀਂ ਦਿੰਦੇ ਦੋ ਮਿੰਟ ਘਰੇ।
ਉਹ ਜਿਹੜੀ ਗੱਲ ਕਰਦੇ ਆ ਸਹੀ ਕਰਦੇ ਆ, ਕੋਈ ਗਲਤ ਨਹੀਂ ਕਹਿੰਦੇ। ਪਹਿਲਾਂ ਚੱਲ ਸਰ ਜਾਂਦਾ ਸੀ
ਯਾਰ ਕੀ ਸਹੀ ਗੱਲ ਆ ਯਾਰ, ਇਹ 'ਚ ਗੱਲ ਆ ਯਾਰ ਕੋਈ ਇਹ ਯਾਰ ਸਾਰਾ ਦਿਨ ਮੇਰੇ ਪਿੱਛੇ।
ਮਾੜੀ ਮੋਟੀ ਬੇਸ਼ਰਮੀ ਮੰਨ, ਤੈਨੂੰ ਦੋਨੇ ਜੀ ਬੇਸ਼ਰਮੀ ਦੇਈ ਜਾਂਦੇ ਨੇ ਬੈਠੇ ਨੂੰ। ਸੰਗ ਸ਼ਰਮ ਆਉਣੀ ਚਾਹੀਦੀ, ਹੁਣ ਤਾਂ ਵਿਆਹ ਵਰਿਆ ਗਿਆ।
ਓਏ ਇਹ ਚ ਕਾਹਦੀ ਬੇਸ਼ਰਮੀ ਬੇਬੇ? ਹੁਣ ਜਦੋਂ ਕੰਮ ਸ਼ੁਰੂ ਤੇ ਉਹ ਕਰਦਾ ਜਾਂਦਾ ਉਦੋਂ ਪਹਿਲਾਂ ਲਾ ਲੈਂਦੇ ਛੋਟੇ ਹੁੰਦੇ ਨੂੰ, ਤੇ ਫਿਰ ਮੈਂ ਤਾਂ ਹੁਣ ਪਿਆ ਹੀ ਸੀਗਾ।
ਤੂੰ ਪੈ ਜਾ ਕਰ ਸਰਾਣਾ ਲਾ ਕੇ ਅੰਦਰ, ਇੱਕ ਦੇ ਗਾਲ ਗੁੱਠਾ ਦੇਈ ਰੱਖਿਆ ਕਰੋ ਸਾਰਾ ਦਿਨ।
ਬਈ। ਮੇਰੀ ਗੱਲ ਸੁਣ, ਪਹਿਲਾਂ ਤੂੰ ਐਂ ਕਹਿੰਦਾ ਸੀ ਮੈਨੂੰ ਵੱਡਾ ਹੋ ਜਾਂਦੇ ਫਿਰ ਬਥੇਰਾ ਕੰਮ ਕਰਨਾ, ਫਿਰ ਤੂੰ ਪ- ਪਤਾ ਕੀ ਕਹਿੰਦਾ ਹੁੰਦਾ ਸੀ ਮੇਰੇ, ਮੈਂ ਕਿਹੜਾ ਵਿਆਹ ਹੈ, ਵਿਆਹ ਜਾਂਦੇ ਫਿਰ ਮੈਂ ਚੱਕ ਦਿਆ ਕਰੂ ਕੰਮ ਵਾਲੇ ਫੱਟੇ। ਹੁਣ ਤਾਂ ਵਿਆਹ ਵੀ ਗਿਆ, ਮੈਂ ਤਾਂ ਦੇਖਣੇ ਆ ਫੱਟੇ ਚੱਕਦੇ ਤੂੰ, ਹੁਣ ਤਾਂ ਉਦੋਂ ਵੀ ਜ਼ਿਆਦਾ ਸੌਣ ਲੱਗ ਗਿਆ।
ਹੁਣ ਨੀਂਦ ਦੇ ਫੱਟੇ ਚੱਕ ਲੈ, ਉਹੀ ਬਹੁਤ ਹੈ।
ਨਾ ਉੱਠਣ ਦਾ ਪਤਾ ਨਾ ਸੌਣ ਦਾ ਪਤਾ, ਰਾਤੀ ਕਿੰਨੇ ਵਜੇ ਜਾਣਾ ਇਹ ਵੀ ਨਹੀਂ ਪਤਾ ਹੁੰਦਾ।
ਲੈ ਦੇਖ ਕਿਵੇਂ ਤਿੰਨੇ ਜਣੇ ਮੇਰੇ ਮਗਰ ਪਏ ਪਏ ਆ। ਤੁਸੀਂ ਸਿੱਧਾ ਕਹਿ ਦੋ ਨਾ ਵੀ ਰੋਟੀ ਦੇਣੀ ਔਖੀ ਲੱਗਦੀ ਆ, ਮੈਨੂੰ ਪਰੇ ਅੱਡ ਕਰੋ।
ਜੀ ਸਹੀ ਤਾਂ ਕਹੀ ਜਾਂਦੇ ਨੇ ਉਹ, ਮਾੜਾ ਮੋਟਾ ਕੰਮ ਨੂੰ ਹੱਥ ਪਾ ਲਿਆ ਕਰੋ ਨਾ ਤੁਸੀਂ।
ਲੈ ਉਹ ਰੋਟੀ ਦੀ ਗੱਲ ਇੱਥੇ ਵਿੱਚੋਂ ਕਿੱਥੇ ਆ ਗਈ? ਗੱਲ ਰੋਟੀ ਦੀ ਨਹੀਂ, ਰੋਟੀ ਜਿਵੇਂ ਮਰਜ਼ੀ ਖਾਈ ਚੱਲ, ਕੰਮ ਨੂੰ ਤਾਂ ਘਰੇ ਕਿਹੀ ਜਾਂਦਾ। ਉਹ ਬਾਕੀ ਰਹੀ ਗੱਲ ਤੇਰੀ, ਮਗਰ ਪੈਣ ਵਾਲੀ ਕਹਿੰਦਾ ਤਿੰਨੇ ਜਣੇ ਮੇਰੇ ਮਗਰ ਪੈ ਗਏ। ਮਗਰ ਪੈਣ ਨੂੰ ਅਸੀਂ ਕਿਹੜਾ ਕੁੱਤੇ ਆ ਵੀ ਤੇਰੇ ਬੁਰਕ ਵੱਢ ਲਿਆ ਕਰ।
ਮੈਂ ਤਾਂ ਮੈਂ ਤਾਂ ਤੁਸੀਂ ਕੁੱਤਿਆਂ ਨੂੰ ਵੀ ਭੈੜੇ ਲੱਗਦੇ ਹੋ, ਬਾਹਲੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ।
ਅੱਛਾ ਹਾਂ
ਜੇ ਤੁਹਾਨੂੰ ਲੱਗਦਾ ਵੀ ਮੈਂ ਵੀ ਕੰਮ ਨਹੀਂ ਕਰਦਾ, ਵਿਹਲਾ ਰਹਿਣਾ, ਠੀਕ ਆ, ਮੈਨੂੰ ਕਰਕੇ ਅੱਡ ਪਰੇ ਕਰ।
ਹਾਂ ਹਾਂ,
ਜਿਹੜੀ ਮੇਰੇ ਹਿੱਸੇ ਜ਼ਮੀਨ ਆਉਂਦੀ ਆ ਮੇਰੇ ਨਾਂ ਕਰਾ, ਤੂੰ ਆਪਦੇ ਰਾਹ ਮੈਂ ਆਪਦੇ ਰਾਹ, ਠੀਕ ਆ?
ਕਿਹੜੀ ਜ਼ਮੀਨ? ਮੈਂ ਗੱਲ ਕਰਨ ਦੀ ਤਮੀਜ਼ ਸਿੱਖ ਲੈ, ਕਿਵੇਂ ਗੱਲ ਕਰਿਆ ਕਰਦੇ ਨੇ।
ਉਹ ਤੂੰ ਤਾਂ ਬੇਬੇ ਟਿਕ ਜਾ, ਤੂੰ ਤਾਂ ਇਹਦੀ ਜਾੜ 'ਚ ਹੀ ਬੋਲੇਂਗੀ, ਤੂੰ ਤਾਂ ਇਹਦੀ ਵੱਧ ਕਰਦੀ ਆ।
ਤੇ ਜਦੋਂ ਕਮਾਉਂਦਾ ਹੈ, ਤੇਰਾ ਕੀਤਾ ਨਹੀਂ, ਤੈਨੂੰ ਵੀ ਬਰੋਬਰ ਦਾ ਕੀਤਾ ਵਿਆਹ ਵਰ ਕੇ।
ਕੀ ਕਰਦਾ ਏ?
ਚੱਲ ਇੱਕ ਮਿੰਟ ਮਾਂ ਚੁੱਪ ਕਰ ਜਾ, ਕੋਈ ਗੱਲ ਨਹੀਂ। ਜੇ ਤੇਰੇ ਚਾਹ ਗੱਲ ਹੈ ਨਾ, ਕੋਈ ਗੱਲ ਨਹੀਂ, ਮੈਨੂੰ ਕੋਈ ਦੁੱਖ ਨਹੀਂ। ਗੱਲ ਨੂੰ ਐਂ ਕਹੇਗਾ ਮੈਨੂੰ ਖਣੀ ਜ਼ਮੀਨ ਨਹੀਂ ਦਿੰਦਾ। ਜੇ ਤੂੰ ਅੱਡ ਹੋ ਕੇ ਖੁਸ਼ ਆ, ਬੜੀ ਖੁਸ਼ੀ ਨਾ ਹੋ ਜਾ, ਮੈਨੂੰ ਕੋਈ ਇਤਰਾਜ਼ ਨਹੀਂ।
ਅੱਡ ਹੋ ਕੇ ਕਿਹੜਾ ਕੰਮ ਨਹੀਂ ਕਰਨਾ ਪੈਣਾ?
ਜਿਹੜਾ ਕਰਜ਼ਾ ਕੁਰਜ਼ਾ ਚੱਕਿਆ ਵਾ ਉਹਦਾ ਆਪ ਹੀ ਭਰੀ, ਮੇਰੇ ਮੂਹਰੇ ਹਿੱਸੇ ਪਾਉਣ ਦੀ ਲੋੜ ਨਹੀਂ, ਠੀਕ ਆ?
ਤੇ ਪੁੱਤ ਫਿਰ ਜ਼ਮੀਨ ਕੰਨੀ ਵੀ ਨਾ ਚਾਹ ਰੱਖੀ।
ਉਹ
ਕਿਉਂ ਨਾ ਰੱਖੀ ਝਾਕ, ਡਾਂਗ ਨਾਲ ਲਾਉਂ ਜ਼ਮੀਨ।
ਉਹ ਬਈ ਜਿਹੜੇ ਕਰਜ਼ੇ ਉਹ ਤਾਂ ਅੱਧਾ ਆਊਗਾ ਆਊਗਾ, ਹੁਣ ਤੇਰੇ ਵਿਆਹ ਤੇ ਹੀ ਹੋਇਆਗਾ, ਮੈਂ ਤਾਂ ਨਹੀਂ ਪਤਾ
ਤੇ ਫਿਰ
ਲੈ ਕਿਉਂ ਤੇਰਾ ਜਿਹੜਾ ਤੇਰਾ ਵਿਆਹ ਹੋਇਆ ਪਹਿਲਾਂ ਤੂੰ ਵੀ ਚੁੰਨੀ ਚੜਾ ਕੇ ਲਿਆ।
ਕੋਈ। ਉਹ ਤਾਂ ਕਿੱਦੇ ਹੋ ਗਏ ਲਾਤਾ ਜੁਗੜੇ ਹੋ ਗਏ।
ਲੈ ਫਿਰ ਉਹ ਵੀ ਅੱਧਾ ਕਰਨਾ ਸੀਗਾ ਫਿਰ ਉਹ।
ਅੱਡ ਹੋ ਕੇ ਕਿਹੜਾ ਕੰਮ ਨਹੀਂ ਕਰਨਾ ਪੈਣਾ ਤੈਨੂੰ?
ਅੱਧਾ ਕਰਨਾ ਸੀ ਹੁਣ ਤੂੰ ਕੋਲੇ ਖੜ ਕੇ ਤੇ ਟੂਮਾ ਕਰਵਾਈਆਂ ਨੇ, ਆਹ ਪਾਉਣਾ ਆਹ ਪਾਉਣਾ
ਉਹ ਜਦ ਮੈਂ ਮਾਂ ਚੁੱਪ ਕਰ।
ਤੂੰ ਕਿਹੜੀ ਮੈਨੂੰ ਕੜਾ ਪਾਤਾ?
ਕੜਾ ਮੈਂ ਪਾਉਣਾ ਸੀ ਸਾਰਿਆਂ ਤੋਂ ਪਵਾਉਂਦਾ।
ਜਦੋਂ ਨਹੀਂ ਪਾਈ ਸਹੁਰਿਆਂ ਨੇ, ਫਿਰ ਹੁਣ ਮੈਂ ਕਿੱਥੋਂ ਉਹਨਾਂ ਨੂੰ ਧੱਕੇ ਨਾਲ ਪਵਾ ਲੈਂਦਾ ਅਗਲਿਆਂ ਤੋਂ।
ਉਹ ਚੱਲ ਆਪਾਂ ਦਾ ਲੋੜ ਵੀ ਨਹੀਂ, ਮੈਂ ਤਾਂ ਆਪਾਂ ਤਾਂ ਕਿਸੇ ਨੂੰ ਤੰਗ ਨਹੀਂ ਕੀਤਾ, ਨਾ ਆਪਾਂ ਕਰਨ ਦੀ ਲੋੜ ਆ।
ਹਾਂ, ਆਪਦੇ ਵੇਲੇ ਬਥੇਰੇ ਦੁਰਾਣੀ ਹਰਪ ਵਾਲੇ ਹੋਣਗੇ ਤੋਂ।
ਉਹ ਲੈ ਕਿੱਧਰ ਰਾਣੀ, ਉਹ ਤਾਂ ਅਗਲੇ ਦੀ ਪਹੁੰਚ ਹੁੰਦੀ ਆ, ਆਪਾਂ ਕਿਸੇ ਨੂੰ ਕਿਉਂ ਕਹੀਏ?
ਹਾਂ,
ਜਿਹੇ ਜਿਹਾ ਅਗਲੇ ਦਾ ਉਹ ਹੁੰਦਾ, ਉਹ ਜਿਹਾ ਅਗਲਾ ਪਾ ਦਿੰਦਾਗਾ। ਇਹ ਚ ਮੈਨੂੰ ਗੱਲਾਂ ਚੰਗੀਆਂ ਨਹੀਂ ਲੱਗਦੇ। ਗੱਲ ਤਾਂ ਇੱਥੇ ਸਿਰਫ ਕੰਮ ਦੀ ਹੋਈ ਜਾਂਦੀ ਆ, ਕਿੱਧਰ ਦੀ ਗੱਲ ਕਿੱਧਰ ਲੈ ਕੇ ਜਾ ਕੇ ਤੁਸੀਂ।
ਉਹ ਬਾਈ ਮੈਨੂੰ ਪਤਾ ਸਾਰੀ ਗੱਲ ਦਾ, ਜਿਹੜਾ ਤੂੰ ਆਹ ਲੋਕਾਂ ਪਿੱਛੇ ਲੱਗਿਆ ਫਿਰਦਾ ਨਾ, ਲੋਕਾਂ ਨੇ ਕੁਛ ਨਹੀਂ ਦੇਣਾ, ਆਪਣੇ ਭਰਾਵਾਂ 'ਚ ਫਿੱਕ ਪਈ ਗਈ ਹੁਣ, ਠੀਕ ਆ? ਤੂੰ ਆਪਦਾ ਕਰ, ਮੈਂ ਮੈਂ ਆਪਦਾ ਕਰੂੰਗਾ।
ਲੈ ਮਾਂ ਤੇ ਲੋਕਾਂ ਮਾਰ ਮੈਂ
ਆਹੋ, ਪਹਿਲਾਂ ਪਹਾੜ ਪੱਥਰ ਲਿਆ ਕੇ ਕਰਕੇ। ਹਾਂ
ਲੱਗੇ ਹੀ ਆਂਗੇ ਯਾਰ।
ਲੱਗਿਆਗਾ, ਕਮਾਲ ਕਰੀ ਜਾਨਾਗਾ। ਮੈਂ ਤਾਂ ਤੈਨੂੰ ਕੰਮ ਨੂੰ ਵੈਸੇ ਕਿਹਾਗਾ,
ਤੇ ਫਿਰ ਤੂੰ ਤਾਂ ਪਹਿਲਾਂ ਵੀ ਕਰਦਾ ਸੀ, ਫਿਰ ਹੁਣ ਆਦਾ ਕਰੀ ਚੱਲ ਯਾਰ।
ਹੁਣ ਤੂੰ ਸਾਰੀ ਉਮਰ ਆਈ ਰਹੇਗਾ।
ਮੈਂ ਤਾਂ ਹੀ ਰਹੂੰ ਯਾਰ, ਜਾ ਉਹਦਾ ਕੰਮ ਕਰੋ, ਕੋਈ ਨਾ ਉਹ ਕਰ
ਅੱਡ ਹੋ ਕੇ ਕਿਹੜਾ ਕੰਮ ਨਹੀਂ ਕਰਨਾ ਪੈਣਾ?
ਆਹੋ, ਉਹ ਤਾਂ ਉੱਤੋਂ ਡੇਗ ਕੇ ਜਾ ਕਰ ਪਰਮਾਤਮਾ ਦੇ ਖਾਤਰ ਖਾਣ ਪੀਣ ਨੂੰ ਸਾਰਾ।
ਲੂੰਗਾ।
ਆਹ ਦੇਖ ਲੈ ਮਾਂ, ਤੂੰ ਕਹਿੰਦੀ ਚੁੱਪ ਕਰ ਜਾ, ਵਿਆਹ ਕੇ ਲੱਗ ਤੂੰ। ਉਹ
ਇਹਨੂੰ ਤਾਂ ਕੁਝ ਕਹਿਣਾ ਹੀ ਨਹੀਂ ਚੰਗਾ ਲੱਗਦਾ ਹੈਗਾ, ਇਹ ਨਾ ਸੁਣਨਾ ਪਸੰਦ ਕਰਦਾ, ਕੀ ਕਹੇ ਇਹਨੂੰ ਬੰਦਾ?
ਇਹਨੂੰ ਕੀ ਸਮਝਾ ਕੇ ਕਰੀਏ, ਤਾਂ ਲੋਕਾਂ ਦੇ ਚੱਕ ਤੇ ਚੜਿਆ ਹੋਇਆ ਹੁਣ ਇਹਨੂੰ ਕੋਈ ਫਾਇਦਾ ਨਹੀਂ।
ਇਹਨੂੰ ਤੇ ਭੁੰਡੀਆਂ ਦੇ ਖੱਖਰ ਵਾਂਗ ਛੇੜਨ ਵਾਲੀ ਗੱਲ ਹੋ ਜਾਂਦੀ ਹੈ। ਇਹਨੂੰ ਤੇ ਛੇੜੇ ਹੀ ਨਾ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਹੈਗਾ।
ਮਾੜਾ ਮੋਟਾ ਤੂੰ ਵੀ ਸਮਝਾ ਦਿਆ ਕਰ ਭਾਈ।
ਮੇਰੇ ਕੋਲ ਤਾਂ ਬਹਿੰਦਾ ਹੀ ਨਹੀਂ ਮੰਮੀ, ਮੈਂ ਕਿੱਥੋਂ ਸਮਝਾ ਦਾਂ।
ਉਹ ਇਹਦਾ ਕੀ ਕਸੂਰ ਆ? ਜੇ ਸਮਝਦਾ ਹੋਵੇ, ਆਪਣੇ ਨਹੀਂ ਸਮਝਦਾ ਆ। ਤੇਰੇ ਸਾਹਮਣੇ ਕਿਹਾ ਤਾਂ ਸੀਗਾ ਇਹਨੂੰ, ਕਹਿੰਦਾ ਲੈ ਤੂੰ ਵੀ ਬੋਲ ਪਾ। ਹੁਣ ਹੁਣ ਇਹਦਾ ਆਪਾਂ ਨੂੰ ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊਗਾ। ਇਹਦਾ ਹੱਲ ਇਹੀ ਹੈ, ਵੇਖ ਮੈਂ ਇਹਨੂੰ ਅੱਡ ਕਰਕੇ ਰਾਜੀ ਨਹੀਂ ਸੀਗਾ, ਪਰ ਜੇ ਇਹ ਕੰਮ ਤੇ ਲੱਗ ਜੇ, ਅਬ ਮੈਂ ਤਾਂ ਇਹ ਕਹਿਣਾਗਾ ਜੋਤੀ ਪੁੱਤ, ਇਹਨੂੰ ਅੱਡ ਹੀ ਕਰ ਦਿੰਨੇ ਆ।
ਹਾਂਜੀ, ਚਲੋ ਤੁਹਾਡੀ ਮਰਜ਼ੀ ਆ, ਦੇਖ ਲਓ ਤੁਸੀਂ।
ਅਸੀਂ ਅਸੀਂ ਤੈਨੂੰ ਕਰਕੇ ਰਾਜੀ ਨਹੀਂ ਗੇ। ਦੇਖ ਜੇ ਆਪਾਂ ਐ ਕਹਿੰਦੇ ਕੱਲ ਨੂੰ ਸੁਧਰ ਜੇ ਕੰਮ ਦੇ ਬਾਰੇ, ਕੀ ਇਹ ਕੱਲ ਆ ਰਿਹਾ ਕਿ ਕਰਨ ਲੱਗ ਜੇ, ਐਂ ਤਾਂ ਫਿਰ ਇਹ ਕੰਮ ਲੋਟ ਨਹੀਂ ਹੁੰਦਾ ਆਪਣਾ।
ਜੇ ਆਪਾਂ ਐਂ ਕਰੀਏ, ਇਹਨਾਂ ਦੀ ਰੋਟੀ ਰੋਟੀ ਅੱਡ ਕਰ ਦਈਏ, ਜਾਇਦਾਦ ਤਾਂ ਹਜੇ ਇਕੱਠੀ ਹੋ ਰਹਿਣ ਦਿਓ।
ਲੈ ਫਿਰ ਕੀ ਫਾਇਦਾ? ਫਿਰ ਤਾਂ ਕੰਮ ਤਾਂ ਉੱਥੇ ਹੀ ਆ ਗਿਆ, ਰੌਲਾ ਤਾਂ ਜਾਇਦਾਦ ਇਹਨੂੰ ਕੰਮ ਲ- ਕਰਨ ਲਾਉਣਾ ਆਪਾਂ ਤਾਂ।
ਕੰਮ ਕਰਨ ਤਾਂ ਲਾਉਣਾ ਇਹਨੂੰ, ਆਪਾਂ ਕੇਰਾਂ ਵੰਡ ਕੇ ਹੀ ਦੇ ਦੇਣੇ ਆ ਵੀ ਭਈ ਆਹ ਤੇਰੇ ਹਿੱਸੇ ਦੀ ਹੈਗੀ, ਆਪੇ ਕਰੂਗਾ। ਆੜਤ ਤਾਂ ਆਪਣੀ ਇੱਕ ਥਾਂ ਹੀ ਰਹੂਗੀ।
ਓਹੋ
ਪਰ ਇਹ ਕੀ ਸਬੂਤ ਹੈਗਾ ਜੇ ਇਹਨੂੰ ਅੱਡ ਕਰ ਦਵਾਂਗੇ ਇਹ ਜ਼ਮੀਨ ਰੱਖੇਗਾ? ਜੇ ਇਹਨੇ ਜ਼ਮੀਨ ਖਾ ਲਈ ਫੇਰ?
ਤਾਂ ਮੈਂ ਤਾਂ ਹੁਣ ਕਹਿ ਰਹੀ ਹਾਂ, ਇਹਦਾ ਕੋਈ ਪਤਾ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ, ਐਂ ਤਾਂ ਕੰਮ ਲੋਟ ਹੀ ਨਹੀਂ ਆਉਂਦਾ।
ਇਹਦਾ ਤਾਂ ਕੋਈ ਪੱਕਾ ਸੋਲੂਸ਼ਨ ਕੱਢਣਾ ਪੈਣਾ, ਨਹੀਂ ਤੇ ਇਦਾਂ ਨਹੀਂ ਕੰਮ ਬਣਨਾ।
ਨਹੀਂ ਭਾਈ, ਫਿਰ ਜਿਵੇਂ ਭਾਈ ਤੈਨੂੰ ਚੰਗਾ ਲੱਗਦਾ ਦੇਖ ਉਵੇਂ ਜਿੱਕ ਕਰ, ਜਿਹੜੇ ਦੋ ਭਾਂਡਿਆਂ ਨੇ ਚੱਕ ਕੇ ਦੇ ਕਰ ਇਹਨੂੰ ਅੱਡ, ਫਿਰ ਐਂ ਤਾਂ ਗੱਡੀ ਲੋਟ ਹੀ ਨਹੀਂ ਆਉਂਦੀ।
ਬਸ ਆਪਣੇ ਦੇਖੋ ਵਾਹਣ ਚਾਰ ਕਿੱਲੇ ਆਪਣਾ ਉੱਧਰ ਆ, ਚਾਰ ਹੀ ਉੱਧਰ ਹੈਗਾ, ਦੋਨੇ ਪਾਸੇ ਮੋਟਰਾਂ, ਇਹਨੂੰ ਕਹਿੰਦਾ ਜਿਹੜੀ ਮਰਜ਼ੀ ਰੱਖ ਲੈ, ਕੱਲ ਨੂੰ ਆਏ ਨਾ ਕਹੇ ਮੈਨੂੰ ਉਹ ਦੇਤੀ। ਬਸ ਜਿਹੜੇ ਦੋ ਭਾਂਡੇ ਹੈਗੇ ਆ ਚੱਕ ਭਾਈ, ਰਸੋਈਆਂ ਆਪਣੇ ਸੁੱਖ ਨਾਲ ਦੋ ਹੈਗੀਆਂ ਹੀ ਆ।
ਪਰ ਜਿੱਦਾਂ ਦੇ ਉਹਦੇ ਲੱਛਣ ਆ ਨਾ, ਮੈਨੂੰ ਨਹੀਂ ਲੱਗਦਾ ਕਿ ਅੱਡ ਕਰਨਾ ਚਾਹੀਦਾ।
ਫਿਰ ਹੁਣ ਤਾਂ ਹਰਪ੍ਰੀਤ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ, ਕੰਮ ਦੇ ਤੋਂ ਹੱਥ ਨਹੀਂ ਲਾਉਂਦਾ। ਜੇ ਅੱਡ ਹੋ ਕੇ ਕੰਮ ਕਰੂਗਾ ਤਾਂ ਆਪਦਾ ਕਰਕੇ ਤਾਂ ਖਾਊਗਾ, ਪਤਾ ਤਾਂ ਲੱਗੂ ਵੀ ਐਂ ਕੰਮ ਕਰਿਆ ਕਰਦੇ ਨੇ।
ਪਰ ਜੇ ਜ਼ਮੀਨ ਹੀ ਉਹਨੇ ਸਾਰੀ ਵੇਚ ਕੇ ਖਾ ਲਈ, ਫੇਰ ਕੀ ਕਰੋਗੇ ਤੁਸੀਂ?
ਮੇਰੀ ਗੱਲ ਓਹੋ ਜੇ ਵੇਚ ਕੇ ਖਾ ਗਈ, ਤੂੰ ਕਹੀ ਤਾਂ ਜਾਨੀ ਆ, ਤੇ ਕੱਲ ਨੂੰ ਜੇ ਹੁਣ ਕੰਮ ਹੀ ਨਾ ਕਰਿਆ, ਸਾਰੀ ਉਮਰ ਐਂ ਬੈਠਾ ਖਾਈ ਜਾਊਗਾ ਫਿਰ ਉਹ।
ਹੁਣ ਕਮਾ ਕੇ ਕੌਣ ਦਊਗਾ?
ਤੁਹਾਨੂੰ ਪਤਾ ਹੀ ਹੈ ਨਾ, ਇੱਕ ਤੇ ਲੋਕਾਂ ਦੇ ਤਾਨੇ।
ਲੋਕਾਂ ਨੇ ਤਾਂ ਫਿਰ ਮੂੰਹ ਫੜੇ ਨਹੀਂ ਆਂਦੇ, ਦੋਨਾਂ ਪਾਸੇ ਹੀ ਹੈ, ਦੋ ਕੁ ਇੱਧਰ ਕਹਿੰਦੇ ਨੇ, ਦੋ ਕੁ ਉੱਧਰ ਕਹਿੰਦੇ ਨੇ।
ਉਹ ਮੈਂ ਤਾਂ ਕਿਸੇ ਮਗਰ ਲੱਗੇ ਨਹੀਂ ਅਜੇ ਤੱਕ, ਨਾ ਹੀ ਮੈਂ ਲੱਗਾ। ਮੈਨੂੰ ਤਾਂ ਐਂ ਆ ਵੀ ਚੱਲ ਇਹ ਕੰਮ ਤੇ ਲੱਗ ਜਗੇ ਹਿਸਾਬ ਨਾਲ, ਗੱਲ ਤਾਂ ਇਹ ਹੈ।
ਮੈਂ ਤਾਂ ਸਮਾਂ ਦੇ ਹਜਾਨ ਸੋਚਦੀ ਸੀ, ਇਕੱਠ ਵਰਗੀ ਤਾਂ ਰੀਸ ਨਹੀਂ, ਜੇ ਦੋ ਭਾਂਡੇ ਖਿੰਡਣਗੇ ਤਾਂ ਲੋਕ ਗੱਲਾਂ ਵੀ ਬਣਾਉਣਗੇ।
ਇੱਕ ਮਿੰਟ, ਮੇਰੇ ਦਿਮਾਗ 'ਚ ਗੱਲ ਹੋਰ ਆਈ ਆ। ਆਪਣਾ ਕਿਹੜਾ ਆਪਾਂ ਰਿਸ਼ਤੇਦਾਰਾਂ ਨੂੰ ਸੱਦਦੇ ਆ, ਠੀਕ ਹੈ, ਕਿਰਨ ਨੂੰ ਸਮਝਾ ਕੇ ਦੇਖਦੇ ਆ, ਜੇ ਸਿੱਟ ਆ ਗਿਆ ਤਾਂ ਠੀਕ ਆ, ਨਹੀਂ ਫਿਰ ਆ ਰਿਸ਼ਤੇਦਾਰ ਆਉਣਗੇ, ਕਹਿ ਦਾਂਗੇ ਭਈ ਅੱਡ ਕਰ ਜੋ।
ਜਦੋਂ ਪੁੱਤ ਆਪਾਂ ਤੂੰ ਨਹੀਂ ਸਮਝਿਆ, ਰਿਸ਼ਤੇਦਾਰ ਕਿੱਥੇ ਸਮਝਾਉਣਗੇ?
ਨਹੀਂ ਨਹੀਂ, ਰਿਸ਼ਤੇਦਾਰ ਨੂੰ ਨਹੀਂ ਬੁਲਾਉਣਾ।
ਫਰਕ ਪਾਉਣ ਵਾਲੀ ਗੱਲ ਹੈ ਰਿਸ਼ਤੇਦਾਰਾਂ ਨਾਲ ਤਾਂ।
ਉਹਨਾਂ ਦੇ ਤਮਾਸ਼ਾ ਦੇਖਣ ਆਣਾ, ਗੱਲਾਂ ਬਣਾ ਕੇ ਬਾਅਦ ਚਲ ਜਾਣਗੇ। ਅਸੀਂ ਨਹੀਂ ਕਿਸੇ ਰਿਸ਼ਤੇਦਾਰ ਨੂੰ ਬੁਲਾਉਣਾ।
ਦੋ ਗੱਲਾਂ ਇੱਥੋਂ ਸੁਣਨਗੇ, ਗਾਂ ਦੀ ਗਾਂ ਰਿਸ਼ਤੇ ਵਿੱਚ ਦੱਸਣਗੇ। ਹੁਣ ਤਾਂ ਆਪਦੀ ਗੱਲ ਘਰ 'ਚ ਘਰ 'ਚ ਰਹਿ ਜੂਗੀ।
ਉਹ ਇਹੀ ਗੱਲਾਂ ਆਪਾਂ ਨੂੰ ਲੈ ਕੇ ਬਹਿ ਜਾਂਦੀਆਂ ਜਦੋਂ ਆਪਾਂ ਆਹ ਗੱਲਾਂ ਸੋਚਣ ਲੱਗ ਜਾਂਦੇ ਹਾਂ। ਪਰ ਜਿਹੜਾ ਰਿਸ਼ਤੇਦਾਰ ਹੁੰਦਾ ਨਾ, ਉਹਦਾ ਵੀ ਫਰਜ਼ ਹੁੰਦਾ ਸਮਝਾਉਣ ਦਾ। ਕੱਲ੍ਹ ਨੂੰ ਅਗਲਾ ਕਹੂਗਾ ਵੀ ਸਾਨੂੰ ਕਿਹੜਾ ਦੱਸਿਆ ਸੀ, ਜੇ ਸਾਨੂੰ ਦੱਸਦੇ ਫੇਰ ਹੀ ਸਮਝਾਉਂਦੇ, ਕਿਹੜਾ ਅੱਡ ਕਰਤਾ, ਗੱਲ ਆਪਣੇ ਤੇ ਨਹੀਂ ਆਊਗੀ।
ਨਹੀਂ ਨਹੀਂ, ਮੈਨੂੰ ਨਹੀਂ ਇਹ ਤਰੀਕਾ ਤੁਹਾਡਾ ਸਹੀ ਲੱਗਾ ਕਿ ਰਿਸ਼ਤੇਦਾਰ ਨੂੰ ਬੁਲਾਉਣਾ। ਰਿਸ਼ਤੇਦਾਰ ਨੂੰ ਨਹੀਂ ਸੀ ਬੁਲਾਉਣਾ ਹੈਗਾ ਘਰ। ਆਪਣੇ ਘਰ ਦੀ ਗੱਲਾਂ ਕਿਸੇ ਨੂੰ ਕਿਉਂ ਦੱਸੀਏ ਆਪਾਂ?
ਮੈਂ ਵੀ ਤੈਨੂੰ ਹੀ ਕਹਿੰਦੀ ਸੀਗੀ ਪੁੱਤ।
ਸਾਰੇ ਜਾਣਦੇ ਕਿ ਰਵੀ ਕਿੱਦਾਂ ਦਾ ਹੈ, ਰਵੀ ਕਿੰਨਾ ਕੁ ਕੰਮ ਕਰਦਾ, ਨਹੀਂ ਕਰਦਾ ਹੈਗਾ। ਸਾਰਾ ਦਿਨ ਤਾਂ ਤੁਹਾਨੂੰ ਪਤਾ ਬਾਈਕ ਤੇ ਰਹਿੰਦਾ ਉਹ। ਪੈਟਰੋਲ ਪਵਾ ਲਿਆ, ਖਤਮ ਹੋ ਗਿਆ, ਪੈਸੇ ਲਾ ਲਏ, ਕਦੀ ਰੈਸਟੋਰੈਂਟ, ਕਦੀ ਮਾਲ, ਕਦੀ ਮੂਵੀਜ਼, ਵਾਟ ਹੈ।
ਚੱਲਣ ਦੇ ਇਹਨੂੰ ਅੱਡ ਕੇ ਅੱਡ ਕਰਕੇ ਦੇਖੋ ਕਿੰਨਾ ਕੁ ਚਿਰ ਚੱਲਦਾ ਇਹਦਾ ਖਰਚਾ ਪੱਠਾ।
ਚੱਲ ਨਹੀਂ ਕਰ, ਤੂੰ ਐ ਕਰ, ਜਿਹੜਾ ਇਹ ਤਾਂ ਦੋਸਤ ਨਹੀਂ ਗਾ ਲਾਡੀ,
ਹਾਂ ਹਾਂ, ਲਾਡੀ ਨਾਲ ਹੀ ਰਹਿੰਦਾ ਸਾਰਾ ਦਿਨ ਇਹ।
ਠੀਕ ਹੈ ਨਾ, ਆਪਾਂ ਉਹਨੂੰ ਬੁਲਾ ਲੈਂਦੇ ਹਾਂ। ਮੈਨੂੰ ਲੱਗਦਾ ਉਹ ਆਇਆ ਵਾ ਬਾਹਰੋਂ ਹੁਣ।
ਚੱਲ ਕਿਰਾਂ ਬੁਲਾ ਕੇ ਦੇਖ ਲਓ, ਕਰ ਲੈ ਪੁੱਤ ਉਹਦੇ ਨਾਲ ਗੱਲ, ਜੇ ਸੁਧਰਦਾ ਠੀਕ ਹੈ, ਨਹੀਂ ਫਿਰ ਦੋ ਭਾਂਡੇ ਦੇ ਕੇ ਭਈ ਅੱਡ ਕਰਕੇ ਬਹਾ ਦਾਂਗੇ, ਹੋਰ ਤਾਂ ਕੋਈ ਰਾਹ ਹੈ ਨਹੀਂ ਮੇਰੇ ਕੋਲ।
ਬਸ ਉਹਨੂੰ ਕਹਿ ਦਿਆਂਗੇ ਭਾਈ ਕਿਹੜਾ ਬੁਲਾ ਲੈਂਦੇ ਹਾਂ, ਨਹੀਂ ਫਿਰ ਉਹਨੂੰ ਕਹਿ ਦਿਆਂਗੇ ਭਾਈ ਜਿਹਦਾ ਅੱਡ ਹੋ ਕੇ ਰਾਜੀ ਆ, ਫਿਰ ਇਹਨੂੰ ਅੱਡ ਕਰ ਦੇ, ਬਸ ਗੱਲ ਨਿਬੜ ਗਈ। ਕੀ ਉਹਦੀ ਮੰਨ ਲੈ ਗੱਲ ਕੋਈ।
ਹਾਂ, ਇਹ ਗੱਲ ਥੋੜੀ ਸਹੀ ਹੈ ਪੁੱਤ।
ਚੱਲ ਠੀਕ ਹੈ, ਅੱਜ ਉਹਨੂੰ ਮੈਂ ਕਿਹੜਾ ਫੋਨ ਲਾ ਦਿੰਦਾ, ਠੀਕ ਹੈ।
ਚੱਲ ਹਾਂ ਹਾਂ, ਤੂੰ ਫੋਨ ਕਰ ਦੇ, ਮੈਂ ਤਾਂ ਹੁਣ ਜਾ ਕੇ ਭਾਈ ਰੈਸਟ ਕਰਦੀ ਹਾਂ, ਮੈਂ ਤਾਂ ਬੈਠੀ ਬੈਠੀ ਥੱਕ ਗਈ।
ਚੱਲ ਕੋਈ ਗੱਲ ਨਹੀਂ, ਹਾਂ ਤੂੰ ਕਰ ਲਾ। ਰਹਾਨਪ੍ਰੀਤ, ਤੂੰ ਚਾਹ ਬਣਾ ਲੈ ਘੁੱਟ ਕੁ।
ਠੀਕ ਹੈ।
ਹਾਂ ਚਲ ਕੋਈ ਗੱਲ ਨਹੀਂ ਭਾਈ ਜੋਤੀ, ਤੁਸੀਂ ਨਾ ਟੈਨਸ਼ਨ ਲਓ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਤਾਂ ਕੱਢਣਾ ਹੀ ਪਊਗਾ। ਚੱਲ ਕਿਰਾਂ ਲਾਡੀ ਨੂੰ ਫੋਨ ਲਾਉਣਾ, ਮੈਨੂੰ ਲਾਡੀ ਉਹ ਮੈਨੂੰ ਨੰਬਰ ਜਿਹਾ ਦੇ ਕੇ ਗਿਆ ਸੀਗਾ। ਚੱਲ ਕੋਈ ਗੱਲ ਨਹੀਂ।
ਹੈਲੋ।
ਹੈਲੋ।
ਹਾਂ, ਕਿਵੇਂ ਲਾਡੀ?
ਠੀਕ ਹੈ ਬਾਈ ਜੀ, ਤੁਸੀਂ ਦੱਸੋ?
ਠੀਕ ਠਾਕ, ਵਧੀਆ। ਮੈਂ ਤੈਨੂੰ ਐ ਕਹਿੰਦਾ ਸੀ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ ਹਾਂਜੀ, ਬੋਲੋ।
ਉਹ ਸਾਡੇ ਵਾਲਾ ਤੇਰੇ ਨਾਲ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ ਹੈ।
ਅੱਛਾ ਜੀ।
ਤੂੰ ਮਾੜਾ ਮੋਟਾ ਸਮਝਾ ਦਿਆ ਕਰ ਉਹਨੂੰ ਵੀ ਕੰਮ ਧੰਦਾ ਕਰ ਲਿਆ ਕਰ, ਜਮੀ ਹੀ ਨਹੀਂ ਕੰਮ ਕਰਦਾ ਕਦੇ। ਤੂੰ ਐ ਕਰੀ, ਮਾੜਾ ਜਿਹਾ ਮੇਰੇ ਕੋਲ ਹੋ ਕੇ ਜਾਈਂ ਘਰੇ।
ਹਾਂ ਜੀ। ਘਰੇ?
ਹਾਂ, ਘਰੇ ਆ ਜੀ। ਮੈਂ ਤੈਨੂੰ ਸਾਰੀ ਗੱਲ ਹੁਣ ਫੋਨ ਤੇ ਤਾਂ ਹੁੰਦੀ ਨਹੀਂ, ਤੈਨੂੰ ਮੈਂ ਵੈਸੇ ਸਮਝਾਉਂਗਾ। ਨਾਲੇ ਤੂੰ ਮਾੜਾ ਮੋਟਾ ਮੈਨੂੰ ਸੁਣਾ ਆ ਜੀ ਘਰੇ ਤੇ ਨਾਲੇ ਉਹਨੂੰ ਸਮਝਾ ਕੇ ਜਾਈਂ, ਮੈਂ ਤੈਨੂੰ ਦੱਸੂਗਾ ਗੱਲਬਾਤ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ, ਠੀਕ ਹੈ।
ਠੀਕ ਹੈ ਬਾਈ। ਕੀ ਯਾਰ, ਹੋਰ ਹੀ ਨਵਾਂ ਹੀ ਛਾਪਾ ਪਾਤਾ। ਚਲ ਦੇਖਦੇ ਆਂ, ਆਉਣ ਦੇ ਰਵੀ ਨੂੰ, ਆਈ ਤਾਂ ਜਾਂਦਾ ਹੀ ਆ। ਉਹ ਕਿਵੇਂ ਆ?
ਉਹ ਕਿਉਂ ਓਏ, ਕਿਵੇਂ ਲਾਡੀ?
ਮੈਂ ਤਾਂ ਠੀਕ ਆ।
ਹਾਂ,
ਤੇ ਘਰੇ ਕੀ ਹੋ ਗਿਆ?
ਤੈਨੂੰ ਕਿਹਨੇ ਕਹਤਾ ਕੁਛ?
ਕੀ ਗੱਲ ਹੋਈ ਹੈ ਘਰੇ, ਦੱਸ।
ਉਹ ਕੁਛ ਨੀ, ਉਹਦਾ ਉਹੀ ਬੋਲ ਬੋਲ ਪਿਆ ਹੜਲਾ ਵੱਡਾ, ਤੈਨੂੰ ਪਤਾ ਹੈਗਾ।
ਫੋਨ ਆਇਆ ਸੀ ਯਾਰ, ਕਹਿੰਦਾ ਆ ਕੇ ਜਾਈ ਕਹਿੰਦਾ।
ਹਾਂ, ਉਹ ਉਹਦਾ ਐਵੇਂ ਮਰੀ ਜਾਂਦੇ ਰਹਿੰਦੇ ਆ, ਉਹਨਾਂ ਦੀਆਂ ਘੱਟ ਹੀ ਸੁਣਿਆ ਕਰ ਤੂੰ।
ਕਿਉਂ?
ਉਹ ਤੈਨੂੰ ਪਤਾ ਹੈਗਾ ਯਾਰ, ਐਵੇਂ ਵੀ ਕੰਮ ਕਰ, ਐਂ ਕਰ, ਐਂ ਕਰ, ਬਸ ਜਾਓ ਕਰ। ਤੈਨੂੰ ਪਤਾ ਹੁਣ ਵੀ ਨਿਆਰੇ ਲੈਣ ਦਾ ਟਾਈਮ ਆ, ਹੁਣ ਉਹ ਕੰਮ ਭਾਲਦੇ ਮੈਥੋਂ।
ਫਿਰ ਹੁਣ ਉਹਨੇ ਮੈਨੂੰ ਬੁਲਾਇਆ, ਹੁਣ ਮੈਂ ਕੀ ਕਰਾਂ?
ਉਹ ਬਸ ਉਹਨਾਂ ਦੇ ਕੀ ਜਾਣਾ ਹੁਣ, ਤੂੰ ਉੱਥੇ ਬਾਹਰ ਰਹਿਣ ਦੇ, ਹੱਡ ਪਰੇ ਬਸ ਹੱਡ ਹੁੰਨੇ ਆਪਾਂ ਇੱਕ ਅੱਧੇ ਦਿਨ ਨੂੰ, ਫਿਰ ਕਰਦੇ ਆਂ ਕੰਮ ਧੰਦਾ ਸ਼ੁਰੂ।
ਅੱਛਾ, ਕੀ ਕਰੇਗਾ ਫਿਰ?
ਹੂੰ, ਕਰਾਂਗੇ, ਲਾਈ ਬੈਠੇ ਆ ਸਕੀਮ, ਕੋਈ ਨਾ ਤਕੜਾ ਹੀ ਕਰਾਂਗੇ ਕੰਮ। ਤੈਨੂੰ ਪਤਾ ਦੂਜੇ ਕੰਮਾਂ 'ਚ ਕਿੱਥੇ ਪੈਸੇ ਬਚਦੇ ਆ, ਪੈਸਾ ਤਾਂ ਦੋ ਨੰਬਰ 'ਚ ਹੀ ਆ।
ਹਾਂ ਹਾਂ, ਇਹ ਤਾਂ ਹੈ। ਚੱਲ ਕੋਈ ਨਾ, ਦੱਸ ਦੀ ਫਿਰ ਜਦੋਂ ਕਰੇਗਾ।
ਠੀਕ ਆ, ਉਹ ਕਦੇ ਨਹੀਂ ਜਾਣਾ ਤੂੰ, ਆਇਆ ਆਪਾਂ ਮੋਟਰਾਂ ਤੇ ਬੈਠ, ਆਪਾਂ ਚੱਲ ਕੇ ਆਉਣਾ ਮਾੜਾ ਜਿਹਾ।
ਫਿਰ ਹੁਣ ਮੈਂ ਨਾ ਜਾਵਾਂ ਘਰੇ? ਚੱਲ ਫਿਰ।
ਐਵੇਂ ਉਹਨਾਂ ਪਿੱਛੇ ਨਾ ਲੱਗਾ ਕਰੇ ਤੂੰ।
ਉਹ ਯਾਰ ਇਹਦਾ ਕਵਰ ਲੈ ਕੇ ਆਉਣਾ ਫੋਨ ਦਾ, ਚੱਲ ਯਾਰ।
ਚੱਲ ਕਬਰ ਦਵਾ ਕੇ ਲਿਆਉਣਾ, ਚੱਲ ਬਾ।
ਉਹਦੇ ਲੈ ਆਸ਼ੂ ਦੇ ਲੈ ਕੇ ਚੱਲ।
ਹੁਣ ਜਿਹੜੀ ਗੱਲ ਹੋ ਗਈ ਨਾ, ਇਹ ਤੇ ਰਹੋ, ਠੀਕ ਆ? ਉਹ ਮੋਟਰਾਂ ਨਵਾਂ ਮੇਰਾ ਤੇ ਉਹਦਾ ਪੁਰਾਣਾ ਜਿਹਾ ਚੱਕ ਲਾ ਸੀੜੀ ਸੌ ਜਾ।
ਉਹ ਕੋਈ ਗੱਲ ਨਹੀਂ, ਜੇ ਤੂੰ ਨਵਾਂ ਲੈਣਾ ਨਵਾਂ ਲੈਣਾ, ਪਰ ਜਿਹੜੇ ਸਾ- ਜਿਹੜੇ ਜਿਹੜੇ ਹਿਸਾਬ ਨਾਲ ਤੂੰ ਕੰਮ ਕਰਦਾ ਜਾਣਾ ਤੇ ਸਾਈਕਲ ਦੀ ਔਕਾਤ ਵੀ ਨਹੀਂ ਇਹ ਸਾਈਕਲ ਦੇ ਦਿਆਂ ਤੈਨੂੰ ਮੈਂ।
ਹਾਂ ਨਵਾਂ।
ਚੱਲ ਕੋਈ ਗੱਲ ਨਹੀਂ,
ਤੁਸੀਂ ਕਿਉਂ ਅੱਡ ਹੋਣ ਨੂੰ ਕਹੀ ਜਾਂਦੇ ਹੋਗੇ? ਰਹਿਣ ਦਿਓ ਨਾ ਤੁਸੀਂ।
ਉਹ ਤੂੰ ਚੁੱਪ ਕਰ ਜਾ, ਹੁਣ ਜਿਹੜੀ ਗੱਲ ਹੋ ਗਈ ਨਾ ਬਸ ਹੋ ਗਈ, ਤੂੰ ਨਾ ਵਿੱਚ ਬੋਲ ਐਵੇਂ ਲਾਵੜੇ ਖਾਲੇ। ਅੱਜ ਤੋਂ ਬਈ ਤੇਰਾ ਘਰ ਉਧਰ, ਮੇਰਾ ਇੱਧਰ, ਠੀਕ ਆ? ਬਿਨਾਂ ਗੱਲ ਤੋਂ ਮੈਨੂੰ ਬੋਲਣ ਦੀ ਲੋੜ ਨਹੀਂ, ਮੈਂ ਚਾਹੇ ਕੰਮ ਕਰਾਂ ਚਾਹੇ ਨਾ ਕਰਾਂ।
ਚੱਲ ਕੋਈ ਗੱਲ ਨਹੀਂ, ਉਹਦਾ ਤੇਰੀ ਖੁਸ਼ੀ ਰਹਿ ਗਈ, ਜਿਵੇਂ ਤੈਨੂੰ ਲੋਟ ਲੱਗਦਾ ਤੂੰ ਉਵੇਂ ਕਰ ਲਈ, ਮੈਨੂੰ ਕੀ ਆ। ਮੈਂ ਤਾਂ ਕੰਮ ਨਹੀਂ ਕਹਿੰਦਾ ਸੀਗਾ ਵੀ ਭਾਈ ਚੱਲ ਕੰਮ ਕਰ ਲੈ, ਕੰਮ ਨਾਲ ਹੀ ਸਾਰਾ ਕੁਝ ਹੁੰਦਾਗਾ।
ਕੋਈ ਨਾ ਬਈ, ਕਰ ਲੂੰਗਾ ਮੈਂ ਕੰਮ, ਤੈਨੂੰ ਮੇਰੇ ਕੰਮ ਦੀ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਆ? ਜਿਵੇਂ ਮੈਨੂੰ ਲੋਟ ਲੱਗਿਆ ਮੈਂ ਤਾਂ ਉਵੇਂ ਹੀ ਕਰੂੰ। ਤੂੰ ਦੇਖ ਲੈ ਬੇਬੇ ਕਿਵੇਂ ਕਰਨਾ, ਇੱਧਰ ਰਹਿਣਾ ਕਿ ਮੇਰੇ ਨਹੀਂ ਰਹਿਣਾ।
ਮੈਂ ਤਾਂ ਪੁੱਤ ਇੱਧਰ ਹੀ ਠੀਕ ਐ, ਮੇਰਾ ਕੀ ਪਤਾ ਉਧਰ ਤੂੰ ਛੇਤੀ ਹੀ ਮਾਰ ਦੇ ਮੈਨੂੰ।
ਨਾ ਬੇਬੇ, ਬੰਦੇ ਮਾਰਨ ਨੂੰ ਮੈਂ ਕੀ ਰੋਜ਼ ਬੰਦੇ ਮਾਰਦਾ ਫਿਰਦਾਗਾ?
ਮੈਂ ਤੈਨੂੰ ਬੰਦੇ ਮਾਰਨ ਨੂੰ ਨਹੀਂ ਕਹਿੰਦੀ, ਤੂੰ ਬੋਲਣ ਦੀ ਤਮੀਜ਼ ਸਿੱਖ, ਕਿਵੇਂ ਗੱਲ ਕਰਦੇ ਹੁੰਦੇ ਨੇ।
ਹਾਂ
ਤੂੰ ਸਿਰੇ ਸਿਰ ਚੜੀ ਜਾ ਰਿਹਾ।
ਕੋ ਕੋਈ ਨਾ, ਇਹਨਾਂ ਦੀ ਖਾਲੀ ਤੂੰ ਛੋਲੇ ਭਟੂਰੇ ਲਾ ਕੇ ਦਿਆ ਕਰਾਂਗੇ ਤੈਨੂੰ ਪਲੇਟ
ਇੱਧਰ ਹੀ ਰੋਟੀ ਖਾਊਂ ਪੁੱਤ ਮੈਂ।
ਰਵੀ, ਤੈਨੂੰ ਬੋਲਣ ਦਾ ਬਿਲਕੁਲ ਪਤਾ ਨਹੀਂ।
ਖਾ ਲਈ।
ਮੰਮੀ ਨਾਲ ਤੂੰ ਤਾਂ ਏਦਾਂ ਬੋਲਦਾ, ਆਪਣੇ ਵੀਰ ਜੀ ਨੇ ਏਦਾਂ ਗੱਲ ਕਰਦਾ।
ਤੇ ਫਿਰ ਵੀ
ਥੋੜੀ ਬਹੁਤੀ ਅਕਲ ਸਿੱਖ ਲੈ।
ਬਾਈ ਫਿਰ ਮੇਰੇ ਨਾਲ ਚੱ- ਸਹੀ ਢੰਗ ਨਾਲ ਗੱਲ ਕਰਦਾਗਾ।
ਤੂੰ ਮੈਂ ਤਾਂ ਕੁਛ ਕਿਹਾ ਨਹੀਂ ਤੈਨੂੰ।
ਭਾਈ ਵੱਡਾ ਆ ਤੇਰੇ ਤੋਂ।
ਹਾਂ, ਕੁਛ ਨਹੀਂ ਕਿਹਾ ਬਾਈ, ਤੂੰ ਤਾਂ ਕੁਛ ਵੀ ਨਹੀਂ ਕਹਿੰਦਾ ਨਾ ਕਿਤੇ।
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ।
ਤੂੰ ਟਿਕ ਜਾ, ਤੈਨੂੰ ਕੁਛ ਨਹੀਂ ਪਤਾ ਇਹਨਾਂ ਬਾਰੇ, ਇਹ ਬਹੁਤ ਤੇਜ਼ ਨੇਗੇ।
ਆਹੋ ਪੁੱਤ, ਇਸੇ ਨੂੰ ਪਤਾ ਸਾਰਾ ਕੁਝ, ਤੈਨੂੰ ਤਾਂ ਪਤਾ ਹੀ ਨਹੀਂ।
ਹਾਂ,
ਤੇਜ਼ ਆ ਤਾਂ ਹੀ ਤੈਨੂੰ ਫੋਨ ਕਰਦੇ ਪਏ ਆ।
ਸਾਰਾ ਕੁਛ ਆਪ ਰੱਖ ਗਏ, ਮੈਨੂੰ ਕੁਛ ਨਹੀਂ ਦਿੱਤਾ ਹੁਣ।
ਹੁਣ ਤੈਨੂੰ ਕੀ ਦੇ ਦਈਏ? ਸਭ ਕੁਝ ਤਾਂ ਦੇਤਾ ਤੈਨੂੰ ਹੁਣ ਵੰਡ ਕੇ।
ਚੱਲ ਕੋਈ ਨਾ, ਬਾਤ ਤੂੰ ਇੱਧਰ ਹੀ ਰਹੀ ਹੁਣ, ਇੱਧਰ ਆਉਣ ਦੀ ਲੋੜ ਨਹੀਂ। ਚੱਲ ਇੱਧਰ।
ਸਿਰੇ ਸਿਰ ਚੜਦਾ ਜਾ ਰਿਹਾ ਹੈਗਾ।
ਚਲ ਮੈਂ ਬੋਲੇ ਜਾਂਦੇ, ਇਸ ਬੰਦੇ ਦੀ ਤਾਂ ਨਾ ਸਾਈਕਲ ਦੀ ਔਕਾਤ ਨਹੀਂ ਸੀ, ਇਹਨੂੰ ਤਾਂ ਮੋਟਰਸਾਈਕਲ ਵੀ ਦੇਤਾ, ਹਜੇ ਪਤਾ ਨਹੀਂ ਕੀ ਭਾਲਦਾਗਾ।
ਸਹੀ ਗੱਲ ਹੈ।
ਚਲੋ ਚੱਲੀਏ, ਆਪਾਂ ਨੀ ਇਹਦੇ ਮੂੰਹ ਲੱਗਣਾ।
ਚਲੋ।